ਆਹ ਤਾਂ ਆਪਣੀ ਗੱਲ ਚੱਲੀ ਨਹੀਂ ਫਿਰ।
ਕੋਈ ਨਾ, ਗੱਲ ਤਾਂ ਆਪਾਂ ਚਲਾ ਲਾਂਗੇ, ਗੱਲ ਤਾਂ ਕੋਈ ਹੋਰ ਚੱਲ ਪੂਗੀ।
ਹਾਂ, ਆਹ ਗੇਮ ਤਾਂ ਚੱਲੀ ਨਹੀਂ ਆਪਣੀ, ਕੋਈ ਹੋਰ ਹੀ ਗੇਮ ਘੁਮਾਉਣੀ ਪਊ ਹੁਣ ਤਾਂ ਆਪਾਂ ਨੂੰ।
ਕੋਈ ਨਾ, ਘੁਮਾ ਤਾਂ ਲਵਾਂਗੇ।
ਮੈਨੂੰ ਤਾਂ ਐ ਸੀ ਵਿੜ ਜੂ ਇੰਨੇ ਚ। ਉਹ ਗੱਲ ਆਵਾਂ, ਪਹਿਲਾਂ ਵਾਲਾ ਦਿਲ ਜਾ ਰਿਹਾ ਨਹੀਂ ਹਰਸ਼ ਦਾ।
ਬਿੜਦੀ ਕਾਹਨੂੰ ਆ।
ਕਾਰਡ ਫਿਰ ਅੰਗਰੇਜ਼ੀ 'ਚ ਛਪਾਉਣ ਲੱਗ ਗਏ ਅੱਜ ਕੱਲ੍ਹ ਸਾਰੇ, ਹਨਾ?
ਹੋਰ ਕਾਲੇ, ਫਿਰ ਇੱਕ ਤਾਂ ਐ ਤੈਨੂੰ ਪਤਾ ਆਪਣੇ ਰਿਸ਼ਤੇਦਾਰ ਸਾਰੇ ਪੜ੍ਹੇ ਲਿਖੇ ਨੇ ਯਾਰ, ਬਾਕੀ ਉਹ ਮੁੰਡੇ ਦਾ ਤੈਨੂੰ ਪਤਾ ਕਹਿੰਦਾ ਅੰਗਰੇਜ਼ੀ 'ਚ ਛਪਾਉਣੇ ਨੇ ਹਨਾ।
ਬਾਹਰ ਹੁਣ ਤਾਂ ਪੰਜਾਬੀ 'ਚ।
ਮਾਂ ਥੱਕ ਗਏ ਅੱਜ ਤਾਂ।
ਹਾਂ, ਦੱਸ ਕੀ ਕਹਿਣਾ? ਅੱਛਾ,
ਹੋਰ ਪਾਣੀ ਲਾਉਂਦੇ ਉਹ ਨੱਕੇ ਹੀ ਨਹੀਂ ਥਕਾਤੇ ਅੱਜ ਤਾਂ, ਪੁੱਛਣਾ
ਇੰਨਾ ਕੰਮ ਜ਼ੋਰ ਦਾ ਸੀਗਾ।
ਕੰਮ ਕੀ, ਉਹ ਨੱਕਾ ਜਿਹਾ ਜਾਮ ਹੋ ਰਿਹਾ ਸੀਗਾ ਰੇਤੇ 'ਚ।
ਹੂੰ।
ਅੱਗੇ ਤਾਂ ਨਜ਼ਾਰਾ ਸੀਗਾ, ਕਹੀ ਨਾਲ ਨੱਕਾ ਬਦਲ ਦਿੰਦੇ, ਹੁਣ ਉਹ ਸਰੀਏ ਜਿਹੇ ਵਸਾ ਰੱਖੇ ਨੇ।
ਲੈ ਕਹਿੰਦੇ ਹੁਣ, ਲੈ ਹੁਣ ਕਹਿੰਦੇ ਹੁਣ ਨਜ਼ਾਰਾ ਗਾ, ਕਹਿੰਦੇ ਜਿਹਦੇ ਨਾਲ
ਹਾਂ, ਕਿਹੜੇ ਨਜ਼ਾਰੇ ਨੂੰ ਵੀ ਲੋਕਾਂ ਨੇ ਉਹ ਕਰ ਰੱਖਿਆ ਗਾ, ਉਹ ਜਾਮ ਹੋ ਜਾਂਦੇ ਨੇ ਸਰੀਏ ਜੇ।
ਜਿੱਦਾਂ ਕਹਿੰਦੇ ਆਮ ਪਾਰਟੀ ਆਈ ਆ।
ਚਲੋ ਛੱਡ, ਮੇਰੀ ਗੱਲ ਸੁਣ।
ਅੱਛਾ, ਨਾ ਲਿਆ।
ਹਾਂ, ਕੱਲ ਨੂੰ ਵਰਤ ਨੇਗੇ, ਮੈਂ ਹਰਸ਼ ਕੋਲ ਨਾ ਜਾ ਕੇ ਆਵਾਂ, ਇਹਨੂੰ ਪੁੱਛਾਂ ਵਰਤ ਰੱਖੇਂਗੇ, ਇੰਨੇ ਚ ਬੜਿਆ ਲਾਂਗੇ ਸਮਾਨ ਸਮੂਨ ਜਿਹਾ ਦੇ ਕੇ ਆਪਾਂ।
ਹਾਂ, ਦੱਸ ਕੀ ਕਹਿਣਾ ਗਾ। ਹਾਂ, ਵਰਤ ਤਾਂ ਮੈਨੂੰ ਵੀ ਪਤਾ ਗਾ। ਹਾਂ ਵੀ ਉਧਰ ਕੀ ਕਰਨ ਜਾਣਾ ਤੂੰ?
ਮਾਂ ਮੇਰੀ ਗੱਲ ਸੁਣ, ਮਾਹੀ ਦਾ ਕਿਦਾ ਕੀ ਰੱਖੂਗੀ ਨਾ ਹਨਾ, ਮਾਹੀ ਤਾਂ ਚਲੋ ਉੱਥੇ ਆਈ ਰੱਖੂਗੀ ਵੀ ਉੱਥੇ ਸਮਾਨ ਸਮੂਨ ਆਪੇ ਲਿਆਊਗੀ।
ਹਾਂ ਹਾਂ।
ਆਪਾਂ ਇਹ ਕਿੱਲੀ ਤੇ ਰੁਪਈਏ ਲਾਉਣੇ ਨੇ, ਜੇ ਆਪਾਂ 4 ਕਿਲੋ 100 100 ਕਿੱਲੇ ਲੈ ਕੇ ਦੇਣੇ, ਜੇ ਵਿੜ ਜੂਗੀ ਆਹ
ਹੂੰ। ਚੱਲ ਦੇਖ ਲੈ ਭਾਈ,
ਹੈ। ਹੋਰ ਆਈ ਜੱਸੀ ਨੇ ਆਈ, ਨਾਲੇ ਜੱਸੀ ਕੀ ਤੜਕੇ ਦੀ ਗਈ ਹੋਈ ਆ, ਆਈ ਨਹੀਂ ਹਜੇ ਤੱਕ।
ਉਹ ਤਾਂ ਉਹਦੀ ਭੂਆ ਕੋਲੇ ਰਹਿ ਗਈ ਅੱਜ।
ਐਂ ਕੁੜੀ ਵਾਲਾ ਉਹ ਕਰਦੀ ਹੈਗੀ, ਫੋਨ ਫੋਨ ਕਰਤਾ ਹੀ ਤੈਨੂੰ ਨੇ?
ਕਰਤਾ ਸੀਗਾ, ਚੱਲ ਮੈਂ ਰਹਿ ਜੂਗੀ, ਕੋਈ ਨਾ, ਇੱਕ ਦਿਨ ਨਾ ਕੀ ਹੁੰਦਾਗਾ।
ਫਿਰ ਉਹਨਾਂ ਨਾਲੇ ਕਹਿੰਦੇ ਸਿੱਧਾ ਮਿੱਟੀ ਕੱਢ ਕੇ ਸਿੱਧੇ ਘਰੇ ਆਉਂਦੇ ਹੁੰਦੇ ਨੇ।
ਫਿਰ ਉਹ ਭੂਆ ਨੇ ਰੱਖ ਲਈ।
ਅੱਛਾ,
ਫਿਰ ਦੇਖ ਲੈ ਭਾਈ, ਜੇ ਐਂ ਮੰਨਦੀ ਆ ਤਾਂ ਐਂ ਬਣਾ ਲਾ, ਹੋਰ ਕੀ ਆ।
ਉਹ ਮੈਨੂੰ ਆਏ ਆ ਮਾਂ ਕਿਦਾ ਮੰਨ ਜਾਏ, ਚੱਲ ਮੰਨੂਗੀ ਤਾਂ ਨਹੀਂ, ਇੰਨੇ ਗੱਲ ਠੰਡੇ ਤਾਂ ਪੈ ਜੂਗੀ, ਇੰਨੇ ਚ ਐ ਹੋ ਜੂਗੀ।
ਹਾਂ, ਇਹ ਤਾਂ ਗੱਲ ਤਾਂ ਤੇਰੀ ਸੱਚ ਹੈ।
ਬਾਕੀ ਕੋਈ ਵਿਆਹ ਵੂ ਨਹੀਂ ਕਰਾਇਆ ਹੈਗਾ, ਤਾਂਹੀਓ ਮੈਨੂੰ ਪੁੱਛਣ ਆਇਆ ਵਰਤਾਂ ਬਾਰੇ, ਹਲੇ ਪਤਾ ਲੱਗ ਜੂ ਕਰਦੀ ਆ ਉਹ, ਕਰਦਾ ਮੇਰਾ ਹੈਗੀ ਹੈਗੀ ਉਹ, ਇਹਨਾਂ ਦਾ ਪਤਾ ਹੀ ਆਪਾਂ ਨੂੰ।
ਆਹੋ, ਮੈਨੂੰ ਪਤੀ ਹੈ ਤੇਰਾ ਕਿੰਨਾ ਕਰਦੀ ਆ।
ਹਾਂ ਵੀ ਵਰਤ ਰੱਖੂਗੀ ਰੱਖਦੀ ਨਹੀਂ
ਚੱਲ ਫਿਰ ਤੂੰ ਪੁੱਛ ਲਾ, ਲਿਆ ਦੀ ਜਿਹੜਾ ਕੁਛ ਲਿਆ ਕੇ ਦੇਣਾ ਹੋਇਆ, ਜੇ ਆਪਣੀ ਗੱਲ ਟਲ ਉਹ ਬਣਦੀ ਆ ਬਣਾ ਲਾ।
ਹੈ। ਚੱਲ ਮੈਂ ਦੇਖਦਾ ਜਾ ਕੇ, ਠੀਕ ਆ, ਪੁੱਛਦਾ ਜਾ ਕੇ ਹਰਸ਼ ਨੂੰ ਵੀ ਹਰਸ਼ ਐਂ ਕਰਕੇ ਵਰਤ ਰੱਖੇਂਗੀ ਤੂੰ?
ਹਾਂ, ਪਰ ਤਾਂ ਉਹ ਰੱਖ ਕੀ ਪਤਾ ਭਾਈ ਨਾ ਰੱਖੇ, ਆਪਾਂ ਨੂੰ ਕੀ ਪਤਾ ਗਾ।
ਪਿਛਲੀ ਵਾਰ ਤਾਂ ਰੱਖੇ ਸੀ ਉਹਨੇ,
ਨਹੀਂ ਕਿਤੇ ਟਿੰਡਰ ਗਈ ਹੋਵੇ ਆਪਣੇ ਨਾਲ।
ਕੀ ਉਹ ਰੱਖਦੀ ਰਹੀ ਆ ਵਰਤ, ਦੇਖ ਅੱਜ ਤੱਕ ਵਰਤ ਰੱਖੇ ਆ ਮੈਂ ਹੁਣ ਸਾਰੇ
ਤੂੰ ਫਿਰ ਬਰਿਆ ਲਈ ਗੜਪ ਸੜੱਪ ਮਾਰਦੀ ਮਾੜੇ ਮੋਟੇ, ਮਾਰਦੀ ਗੜੱਪ ਸੜੱਪ, ਹੋਰ ਕੀ ਆ।
ਹੈ। ਚੱਲ ਤੂੰ ਕਰ ਕੰਮ ਕਰ, ਠੀਕ ਆ, ਮੈਂ ਪੁੱਛ ਕੇ ਆਉਣਾ ਤੂੰ ਵੀ ਵਰਤ ਰੱਖੂਗੀ।
ਚੰਗਾ, ਚੱਲ ਪੁੱਛ। ਹਾਂ, ਉਹੀ ਨਾ ਬਾਹਲਾ ਉਹ ਕਰੀ ਜਾਈ, ਉਹੀ ਨਾ ਲੇਪੇ ਵੇਪੇ ਹੋਈ ਜਾਈ ਬਾਹਲੇ।
ਠੀਕ ਆ, ਆ ਲੈ ਆ ਲੈ ਹੈ। ਲੈ ਲੈ ਵੇਪੇ ਨਹੀਂ ਹੁੰਦਾ ਹੈਗਾ, ਮੈਂ ਪਿਆਰ ਨਾਲ ਹੀ ਪੁੱਛੂੰਗਾ ਕਿਰਾ।
ਚੰਗਾ।
ਹਾਂ, ਸੰਭਰੀਆ ਨਹੀਂ ਅਰਸ਼?
ਹੋਰ ਪਸ਼ੂ ਜੇ ਲੈ ਗਏ ਸੀਗੇ ਉਧਰ, ਮੈਂ ਕਿਹਾ ਚੱਲ ਗੋਹਾ ਢੇਗੀ ਤੋਂ ਆਥਣ ਹੋਇਆ ਪਿਆ।
ਹਾਂ, ਉਹਦਾ ਨਹਾਉਣ ਲੱਗ ਗਿਆ ਸੀ, ਮਾਂ ਲੈ ਕੇ ਗਈ ਹੋਣੀ ਹੈ ਨਾ।
ਮੰਮੀ ਲੈ ਕੇ ਗਈ ਸੀ। ਹੋਰ
ਹਾਂ, ਮੈਨੂੰ ਵੀ ਮਾਂ ਨਹੀਂ ਭੇਜਿਆ ਇੱਧਰ।
ਕਿਵੇਂ?
ਉਹ ਕਹਿੰਦੀ ਵਰਤ ਵੁਰਤ ਰੱਖਣੇ ਹੋਣੇ, ਅਰਸ਼ ਨੂੰ ਪੁੱਛਿਆ ਜਾ ਕੇ ਵੀ ਸਮਾਨ ਸਮੂਨ ਲਿਆਉਣਾ ਹੋਊਗਾ ਜਾ ਕੇ, ਨਾਲ ਜਾ ਕੇ ਦਵਾ ਲਈ ਅਰਸ਼ ਨੂੰ ਸਮਾਨ।
ਲੈ ਮੈਂ ਕਾਹਦੇ ਵਰਤ ਰੱਖਣੇ ਆ, ਬਥੇਰੇ ਕਿੰਨੀ ਉਮਰ ਹੋ ਗਈ ਮੈਨੂੰ ਵਰਤ ਰੱਖਦੀ ਨੂੰ, ਕੀ ਕਰ ਲਿਆ ਵਰਤਾਂ ਨੇ ਮੇਰੇ ਵਾਸਤੇ?
ਕਿਉਂ ਮੇਰੇ ਵਰਤ ਰੱਖੇ ਹੀ ਨਹੀਂ ਤੂੰ? ਕੀ ਗੱਲ, ਹੋਰ ਵਰਤ ਮੇਰੇ ਕੌਣ ਰੱਖੂਗਾ?
ਹੈਗੀ ਆ ਨਾ ਤੁਹਾਡੀ ਬਹੂ, ਤੇਰੀ ਮਾਂ ਨੇ ਲਿਆ ਕੇ ਦਿੱਤੀ ਹੈ, ਰੱਖ ਲੂਗੀ ਉਹ।
ਹਜੇ ਕਿਉਂ ਕੁਫਰ ਤੋਲੀ ਜਾਂਦੀ ਆ ਯਾਰ, ਤੇਰੇ ਦਿਮਾਗ 'ਚ ਭਰਿਆ ਕੀ ਆ, ਕੀ ਨਹੀਂ ਕੁਛ ਹੈ? ਤੈਨੂੰ ਕਿੰਨੇ ਵਾਰਾਂ ਕਹਤਾ ਮੇਰੀ ਬਹੂ ਨਹੀਂ ਹੈਗੀ, ਹੁਣ ਤਾਂ ਛੱਡ ਵੀ ਆਏ ਸੀ ਉਹਨੂੰ, ਹੁਣ ਤਾਂ ਛੱਡ ਦੇ ਅਗਲੀ ਨੂੰ।
ਛੱਡ ਕੇ ਤੁਸੀਂ ਆਈ ਆਏ ਹੋਣੇ ਵੀ ਵਰਤ ਰੱਖ ਲੂਗੀ ਪੇਕੇ।
ਉਹ ਪੇਕੇ ਵਰਤ ਰੱਖਣੇਗੀ ਭਾਈ, ਉਹ ਆਪਦੇ ਪੇਕੇ ਵਾਗੀ।
ਮਾੜਾ ਮੋਟਾ ਸਮਝ ਅਰਸ਼, ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਤੂੰ।
ਫਿਰ ਮੇਰੇ ਤੋਂ ਤਾਂ ਵਰਤ ਰੱਖੇ ਨਹੀਂ ਜਾਂਦੇ ਗੇ, ਤੁਸੀਂ ਕੀ ਮੇਰੇ ਵਾਸਤੇ ਕਰ ਲੈਂਦੇ ਹੋ?
ਅੱਛਾ, ਤੂੰ ਚਾਹੁੰਦੀ ਨਹੀਂਗੀ ਵੀ ਮੈਂ ਲੰਮੀ ਉਮਰ ਜੀਵਾਂ, 100 ਸਾਲ ਜੀਵਾਂ? ਦੱਸ।
ਸੁੱਖ, ਜਿਹੜੀਆਂ ਬੁੜੀਆਂ ਵਰਤ ਰੱਖਦੀਆਂ ਨੇਗੀਆਂ, ਉਹਨਾਂ ਦੇ ਘਰ ਵਾਲਿਆਂ ਨੂੰ ਕੀ ਹੋ ਗਿਆ? ਨਾਲੇ ਛੜੇ ਤਜ ਨੂੰ ਕਿੱਦਾਂ ਦੇ ਮਰ ਜਾਂਦੇ, ਸਮਾਂ ਦੀ ਵੱਧ 2 ਸਾਲ ਜੀ ਕੇ ਜਾਂਦੇ ਉਹ ਤਾਂ।
ਹਾਂ, ਛੜਿਆਂ ਦੀ ਗੱਲ ਛੜਿਆਂ ਨਾਲ ਰਹੇਗੀ, ਠੀਕ ਆ, ਵਿਆਹੇ ਵਰਾਂ ਦੀ ਗੱਲ ਵਿਆਹੇ ਵਰਾਂ ਨਾਲ ਰਹੇਗੀ। ਮੈਂ ਤਾਂ ਵਿਆਹਿਆ ਹੋਇਆ, ਮੈਂ ਕੋਈ ਮਰਦ ਤਾਂ ਨਹੀਂ ਜਿਹੜਾ ਤੂੰ ਮੇਰਾ ਵਰਤ ਰੱਖਦੀ ਨਹੀਂ।
ਅੱਛਾ, ਵਿਆਹ ਹੋਏ ਤਾਂ ਬੰਦੇ ਦੀ ਉਮਰ ਘਟਣ ਲੱਗ ਜਾਂਦੀ, ਫਿਰ ਬੁੜੀਆਂ ਵਰਤ ਰੱਖ ਲਿਆ ਕਰਨ ਹੈ।
ਅੱਗੇ ਤੂੰ ਹੀ ਨਹੀਂ ਰੱਖਦੀ ਰਹੀ ਤਾਂ ਅੜ ਕੇ ਮੈਨੂੰ ਲੈ ਕੇ ਆਂਦੀ ਹੁੰਦੀ ਸੀ ਤੂੰ ਬਲਾਡੇ, ਮੈਨੂੰ ਸਮਾਨ ਦਵਾ ਕੇ ਲਿਆ, ਸੁੱਕ ਵਰਤ ਰੱਖਣਾ ਮੈਂ ਕਰਨਾ। ਹੁਣ ਤੈਨੂੰ ਕੀ ਹੋ ਗਿਆ? ਹੁਣ ਤੂੰ ਵਰਤ ਕਿਉਂ ਨਹੀਂ ਰੱਖਦੀ ਫਿਰ?
ਫਿਰ ਤੂੰ ਵੀ ਤਾਂ ਉਹ ਰਿਹਾ ਨੀਗਾ ਹੁਣ।
ਜਿਵੇਂ ਉਹ ਹੈ ਨਹਾ ਰਿਹਾ ਹੁੰਦਾ ਨਾ, ਆਉਂਦਾ ਨਹੀਂ ਸੀ ਸਪੈਸ਼ਲ ਸਪੈਸ਼ਲ ਮਾਂ ਨੇ ਭੇਜਣ ਵਾਲੇ ਮੈਨੂੰ, ਕਹਿੰਦੀ ਐਂ ਕਰਕੇ ਦੋ ਤਾਂ ਕਹਿੰਦੀ ਸੂਟ ਦਵਾ ਲਈ ਮਹਿੰਗੇ ਮਹਿੰਗੇ ਹਰਸ਼ ਨੂੰ, ਤੇ ਹੋਰ ਸਾਰਾ ਸਮਾਨ ਦਵਾ ਲਈ, ਚੂੜੇ ਜਿਹੜੇ ਜਿਹਨੇ ਵਰਤ ਵਾਲਾ ਸਮਾਨ ਹੁੰਦਾਗਾ।
ਅੱਛਾ, ਤੁਹਾਡੇ ਤਾਂ ਮਨ 'ਚ ਪਤਾ ਨਹੀਂ ਕੀ ਵਹਿਮ ਚੱਲੀ ਜਾਂਦਾ ਜਿਹੜਾ ਹੁਣ ਤੁਸੀਂ ਕੰਡਿਆਂ ਉੱਤੋਂ ਦੀ ਘੜੀਸਣ ਆਉਣੇ ਹੋ ਮੈਨੂੰ।
ਲੈ ਮੈਂ ਕੰਡਿਆਂ ਉੱਤੇ ਹਰਸ਼ ਤੈਨੂੰ ਕੀ ਕਿਹੜੀ ਸੁਣਾਇਆਗਾ? ਤੂੰ ਐਂ ਕਰ, ਫਟਾਫਟ ਤਿਆਰ ਹੋ ਜਾ, ਹੁਣੀ ਬਾਅਦ ਚੱਲਾਂਗੇ ਹੱਥ ਨੇ, ਜੇ ਆਪਾਂ ਸਮਾਨ ਲੈ ਆਵਾਂਗੇ ਜਾ ਕੇ।
ਨਾ ਮੈਂ ਵਰਤ ਰੱਖਾਂ ਅੱਜ ਤੇ ਨਾ ਮੇਰੇ ਤੋਂ ਰੱਖੇ ਜਾਣ।
ਉਹ ਯਾਰ ਜੇ ਹੋਰ ਰੱਖੂ ਵਰਤ ਕੌਣ ਯਾਰ ਮੇਰੇ ਯਾਰ? ਅੱਗੇ ਤਾਂ ਰੱਖਦੀ ਰਹੀ ਆ ਤੂੰ, ਅਗਲਾ ਮੈਨੂੰ ਕੀ ਆਖੂਗਾ?
ਨਾਲੇ ਤੂੰ ਉਮਰ ਦੀ ਗੱਲ ਕਰਦਾ, ਤੇਰੀ ਉਮਰ ਨੂੰ ਕੀ ਹੁੰਦਾ ਹੁੰਦਾ, ਤੇਰਾ ਵਿਆਹ ਹੋਈ ਜਾਂਦੇ ਆ ਬਥੇਰੇ, ਉਹੀ ਖੁਸ਼ ਰਹਿਣਾ।
ਕਿਹੜੇ ਵਿਆਹ ਹੋ ਗਏ ਮੇਰੇ ਸੀ ਮਾੜਾ, ਕਿਹੜਾ ਵਿਆਹ ਹੋ ਗਿਆ ਮੇਰਾ?
ਜਿਹੜਾ ਕਰ ਰੱਖਿਆ ਉਹੀ ਹੋ ਗਿਆ।
ਮੈਂ ਤਾਂ ਇੱਕ ਵਿਆਹ ਨਹੀਂ ਉਹ ਕਰ ਰੱਖਿਆਗਾ। ਉਹੀ ਗੱਲ ਤੂੰ ਉਹ ਕਰੀ ਜਾਂਦੀ ਨਾਲ ਵਿਆਹ ਤੇਰੇ ਨਾਲ ਕਰਾਇਆ, ਤੂੰ ਹੀ ਤਾਂ ਤਾਂ ਚੜੀ ਜਾਂਦੀ ਆ ਮੇਰੇ, ਦੱਸ ਹੱਦ ਕਰੀ ਜਾਂਦੀ ਆ ਤੂੰ। ਕਿਹੜਾ ਵਿਆਹ ਕਰਾਇਆ ਉਹਦੇ ਨਾਲ ਮੈਂ?
ਸੁੱਖ, ਜਿਹੜਾ ਵਿਆਹ ਹੁੰਦਾ ਉਹੀ ਕਰਾਇਆ, ਹੋਰ ਮੈਂ ਕਿਹੜੇ ਵਿਆਹਾਂ ਦੀ ਗੱਲਾਂ ਕਰਦੀ ਆ।
ਹਰਸ਼ ਕਮਾਲ ਕਰੀ ਜਾਂਦੀ ਹਨਾ ਯਾਰ ਤੂੰ ਯਾਰ, ਤੈਨੂੰ ਸਮਝ ਕਿਉਂ ਨਹੀਂ ਆਉਂਦੀ ਕਿ ਨਾਲੇ ਤਾਂ ਨਾਲੇ ਕਾਲਾ ਸੂਤ ਲੈ ਆਉਣਾ ਹਨਾ ਵਿਆਹ ਦੇ, ਮਿਲ ਗਏ ਸੂਤ ਹੁਣ ਉਹਨੂੰ? ਜੇ ਵਿਆਹ ਕਰਾਇਆ ਹੁੰਦਾ ਕੋਈ ਨਾ ਕੋਈ ਸੂਤ ਤਾਂ ਮਿਲ ਹੀ ਜਾਂਦਾ, ਨਾਲੇ ਕਾਲਾ ਟਿੱਕੇ ਬੈਠਣ ਵਾਲਾ ਹੈਗਾ ਗਾ।
ਕੋਈ ਗੱਲ ਨਹੀਂ, ਲੱਭ ਕੇ ਹੀ ਰਹੂਗਾ ਸਬੂਤ ਤਾਂ।
ਜੇ ਹੋਣੇ ਹੁੰਦੇ ਵਿਆਹ ਸੂਤ ਲੈਣਾ ਹੁੰਦਾ ਅੱਜ ਨੂੰ ਉਹ, ਜੇ ਮੇਰਾ ਵਿਆਹ ਹੋਇਆ ਹੁੰਦਾ ਦੂਜਾ।
ਕੋਈ ਗੱਲ ਨਹੀਂ, ਲੱਗ ਜੂਗਾ ਪਤਾ, ਫਿਰ ਤੁਹਾਨੂੰ ਕਾਹਦੀ ਟੈਨਸ਼ਨ ਹੋਈ ਪਈ ਆ ਹੁਣ?
ਮੈਨੂੰ ਟੈਨਸ਼ਨ ਤਾਂ ਐ ਹੋਈ ਪਈ ਆ ਵੀ ਵਰਤ ਰੱਖ ਲਾ, ਵੀ ਸਾਰੀਆਂ ਉਹਦੇ ਰੱਖਣਗੀਆਂ, ਤੇਰੇ ਦਿਲ 'ਚ ਇਹ ਗੱਲ ਨਾ ਰਹੇ ਵੀ ਮੈਂ ਵਰਤ ਨਹੀਂ ਰੱਖੇ ਹੈਗੇ, ਵੀ ਮੈਨੂੰ ਸਮਾਨ ਨਹੀਂ ਕੋਈ ਦਵਾ ਕੇ ਲਿਆਇਆ ਹੈਗਾ। ਮੈਂ ਤਾਂ ਸਮਾਨ ਦਵਾਉਣ ਆਇਆ ਤੈਨੂੰ, ਦੇਖ ਸਾਰਾ ਕੱਲੀ ਕੱਲੀ ਚੀਜ਼ ਤੈਨੂੰ ਦਵਾ ਕੇ ਲਿਆਉਂਗਾ, ਸੂਟ ਦਵਾ ਕੇ ਲਿਆਉਂਗਾ, ਸਾਰਾ ਕੁਝ ਜਿਹੜਾ ਕੋਈ ਲੈਣਾ ਹੋਇਆ ਲੈ ਆਈ। ਚੱਲ ਮੇਰੇ ਨਾਲ।
ਪਹਿਲਾਂ ਮੇਰੀਆਂ ਦਿਲ ਦੀਆਂ ਪੂਰੀਆਂ ਹੋਈਆਂ, ਦਿਲ ਦੀਆਂ ਦਿਲ 'ਚ ਹੀ ਆ।
ਕਿਹੜੀਆਂ ਦਿਲ 'ਚ ਦੱਸ ਕੀ ਰਹਿ ਗਈਆਂ?
ਪਤਾ ਹੀ ਆ ਤੁਹਾਨੂੰ।
ਤੈਨੂੰ ਦਵਾਈ ਨਹੀਂ ਮਿਲਦੀ? ਸਾਰਾ ਕੁਝ ਦਵਾ ਕੇ ਲਿਆਉਣਾ ਤੈਨੂੰ, ਦੱਸ।
ਚੰਗਾ, ਤੁਸੀਂ ਵਗ ਜਾਓ ਹੁਣ, ਮੇਰੇ ਤੇ ਹਿੰਮਤ ਹੈ ਨਹੀਂ ਵਰਤ ਰੱਖਣ ਦੀ।
ਮੈਂ ਤਾਂ ਉਹਦੇ ਘਰ ਵਾਲੀ ਦਾ ਹੱਕ ਹੀ ਸਮਝਿਆ ਹੈਗਾ ਵੀ ਸਾਰਾ ਕੁਝ ਦਵਾ ਕੇ ਲਿਆ ਉਹਨੂੰ ਜਾ ਕੇ ਮੈਂ।
ਅੱਛਾ, ਘਰ ਵਾਲਿਆਂ ਦੇ ਹੱਕ ਆ ਹੁੰਦੇ ਆ ਵੀ ਕੱਲੀਆਂ ਬਾਗਲਾਂ 'ਚ ਬਹਿ ਜਾਣ।
ਚੱਲ ਅਰਸ਼ ਤੇਰੀ ਮਰਜ਼ੀ ਆ, ਠੀਕ ਆ। ਮੈਂ ਤਾਂ ਸਪੈਸ਼ਲ ਆਇਆ ਸੀਗਾ, ਹੁਣ ਨਹਾ ਧੋ ਕੇ ਆਇਆਗਾ, ਪਾਣੀ ਲਾ ਕੇ ਆਇਆ ਸੀਗਾ, ਤੂੰ ਵੀ ਐਂ ਕਰਕੇ ਅਰਸ਼ ਨੂੰ ਸਮਾਨ ਦਵਾ ਕੇ ਲਿਆਉਣਾ ਮੈਂ ਤਾਂ।
ਮੈਨੂੰ ਤਾਂ ਲੋੜ ਨਹੀਂ ਗੀ ਵਰਤਾਂ ਦੀ, ਤੁਸੀਂ ਵਗ ਜਾਓ।
ਉਹ ਬਗ ਚੱਲ ਦੇਖ ਲੈ ਹਰਸ਼, ਕੁਝ ਨਹੀਂ ਹੁੰਦਾ, ਠੀਕ ਆ। ਹੁਣ ਮੁੜਿਆ ਮੈਂ ਘੰਟੇ 'ਚ ਵਾਪਸ ਮੁੜਿਆ ਆਵਾਂਗੇ ਆਪੇ ਜਾ ਕੇ।
ਮੇਰੇ ਹੁਣ ਕਰਮਾਂ 'ਚ ਵਰਤ ਹੈ ਨਹੀਂ ਕਿ ਮੇਰੇ ਤਾਂ ਗੋਹਾ ਕੂੜਾ ਰਹਿ ਗਿਆ।
ਹੋਰ ਮਰ ਗਿਆ ਹਨਾ ਮੈਂ, ਮਰ ਗਿਆ ਮੈਂ ਜਿਹੜਾ ਤੂੰ ਵਰਤ ਨਹੀਂ ਰੱਖਦੀ ਹੈਗੀ।
ਚੰਗਾ, ਤੁਸੀਂ ਵਗ ਜਾਓ, ਮੈਨੂੰ ਤਾਂ ਬਾਹਲੀਆਂ ਗੱਲਾਂ ਨਹੀਂ ਆਉਂਦੀਆਂ ਗੀਆਂ। ਕੀ ਸਹਾਰਾ ਮੈਨੂੰ ਤੁਹਾਡਾ?
ਸਾਰਾ ਕੀ ਨਹੀਂ ਗਿਆ ਜੇ ਸਾਰਾ ਫੇਰ ਹੀ ਆਇਆ ਤੇਰੇ ਕੋਲੇ, ਮੈਂ ਤੇਰੇ ਨਾਲ ਹੀ ਆਉਂਗਾ ਮੋਟਰਸਾਈਕਲ ਤੇ।
ਜਾਓ ਤੁਸੀਂ ਵਗ ਜਾਓ, ਮੇਰੇ ਤੋਂ ਵਰਤ ਨਹੀਂ ਰੱਖੇ ਜਾਂਦੇ ਗੇ, ਠੀਕ ਹੈ।
ਚੱਲ ਮਰਜ਼ੀ ਆ ਬਈ ਤੇਰੀ, ਨਾ ਰੱਖ।
ਜੇ ਮੈਂ ਰੱਖਣੇ ਹੋਣਗੇ ਸੂਟਾਂ ਨਾਲ ਨਹੀਂ ਵਰਤ ਰੱਖੇ ਜਾਂਦੇ ਗੇ, ਉਹੀ ਰੱਖ ਲੂੰਗੀ।
ਚੱਲ ਕੋਈ ਗੱਲ ਨਹੀਂ,
ਨਾ ਤੁਹਾਡੇ ਕਹਿਣ ਤੇ ਰੱਖਾਂ।
ਚੱਲ ਠੀਕ ਆ।
ਠੀਕ ਤਾਂ ਆਪੇ ਹੀ ਆ।
ਆ ਗਈ ਮਾਂ?
ਆ ਗਈ ਪੁੱਤ। ਹੋਰ?
ਮੈਂ ਤੈਨੂੰ ਹੀ ਉਡੀਕਦਾ ਸੀ।
ਕਿਉਂ ਪੁੱਤ?
ਮੈਂ ਚੱਲ ਨਹੀਂ ਤੂੰ ਬਣਾ ਲੇਂਗੀ ਚਾਹ ਘੁੱਟ, ਹੋਰ ਪੀ ਲਾਂਗੇ, ਸਿਰ ਜਿਹਾ ਦੁਖੀ ਜਾਂਦਾ ਸੀਗਾ।
ਬਣਾ ਲੈਣੇ ਪੁੱਤ, ਤੂੰ ਤਾਂ ਮੈਂ ਤਾਂ ਪੀ ਆਈ ਤੀ ਤੇਰੇ ਤਾਈ ਕੇ।
ਹੂੰ।
ਬਣਾ ਲੈਣੀ ਚਾਹ ਤਾਂ ਕੋਈ ਨਾ ਕੁੱਟ।
ਚਾਹ ਤਾਂ ਕੋਈ ਨਹੀਂ, ਠਹਿਰ ਕੇ ਬਣਾ ਲਈ ਮਾਂ। ਤੂੰ ਮੇਰੀ ਗੱਲ ਸੁਣ, ਇੱਕ ਗੱਲ ਹੋਰ ਰਾਹ ਪਈ ਆ ਮੇਰੇ।
ਕੀ ਗੱਲ ਪੁੱਤ?
ਅੱਜ ਨਾ ਮੁੰਡਾ ਆਇਆ ਸੀ ਕੋਈ, ਬਿੱਲ ਜੇ ਕੱਢਦਾ ਸੀਗਾ।
ਅੱਛਾ।
ਤੇ ਬਹਿ ਗਿਆ, ਬਿਠਾ ਲਿਆ। ਉਹ ਪਹਿਲਾਂ ਤਾਂ ਐਂ ਦੇਖੀ ਗਿਆ, ਕਹਿੰਦਾ ਇੰਨਾ ਬਿੱਲ ਘੱਟ ਕਿਵੇਂ ਆਉਂਦਾ, ਹੈਰਾਨ ਰਹਿ ਗਿਆ ਉਹ। ਕਹਿੰਦਾ ਵੀ 600 ਯੂਨਿਟ ਮਾਫ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ 18 18 20 20 ਹਜ਼ਾਰ ਆ ਜਾਂਦਾ, ਤੁਹਾਨੂੰ ਬਿੱਲ ਹੀ ਥੋੜਾ ਜਿਹਾ ਆਇਆ ਨਾ।
ਹੂੰ।
ਮੈਂ ਵੀ ਅਸੀਂ ਤਾਂ ਕੰਟਰੋਲ ਰੱਖਦੇ ਹਾਂ ਲਾਈਟ ਤੇ। ਪੁੱਛਣ ਲੱਗ ਗਿਆ ਵੀ ਕਹੇ ਜਾਣੇ ਉਹ। ਪਹਿਲਾਂ ਤੈਨੂੰ ਐਂ ਸ਼ੱਕ ਸੀ ਵੀ ਤਾਰ ਜਾਂਦੀ ਆ, ਕੁੰਡੀ ਕਾਂਡੀ ਨਾ ਲਾਉਂਦੇ ਹੁਣ। ਮੈਂ ਭਾਈ, ਮੈਂ ਤੂੰ ਖੁੱਲਾ ਮਹਾ ਮਨ ਨਾਲ ਦੇਖ, ਕੋਈ ਟੈਨਸ਼ਨ ਨਾ ਲੈ, ਮੈਂ ਤੂੰ ਦੇਖ, ਕੋਈ ਚੱਕਰ ਨਹੀਂ।
ਹਾਂ, ਹੋ ਹੀ ਜਾਂਦਾ ਪੁੱਤ।
ਮੁੜ ਕੇ ਬਹਿ ਗਿਆ ਭਾਈ। ਮੈਂ ਚਾਹ ਤੂੰ ਦੇਖ ਬਣਾ ਕੇ ਗਈ ਸੀ ਉਦੋਂ, ਮੈਂ ਚਾਹ ਪੀ ਲਾ। ਤੇ ਫਿਰ ਉਹਨੇ ਗੱਲਾਂ ਛਿੜ ਪਈਆਂ, ਕੌਣ ਕੌਣ ਭੈਣ? ਮੈਂ ਦੱਸਤਾ ਹੀ ਮਲ ਸਿੰਘ ਵਾਲਿਆਂ ਕਰਕੇ ਭੈਣ ਆ ਮੇਰੀ। ਉਹ ਕਹਿੰਦਾ ਉੱਥੇ ਮੇਰੀ ਸਾਲੀ ਆ।
ਅੱਛਾ।
ਮਾਂ ਤਾਂ ਹੋਰ ਵੀ ਗੱਲ ਵਧੀਆ ਹੋ ਗਈ।
ਹੂੰ।
ਹੁਣ ਨਾਲੇ ਤਾਂ ਉਹ ਬੰਦਾ ਬਾਹਰਲਾ ਆ ਗਿਆ, ਪਿੰਡ 'ਚ ਭੇਤ ਨਹੀਂ ਆਊਗਾ।
ਅੱਛਾ।
ਮੰਨ ਲਾ ਦੂਰ ਦਾ ਆ ਗਿਆ।
ਹੂੰ।
ਜੇ ਉਹਦੇ ਨਾਲ ਕੋਈ ਮੈਂ ਗੱਲ ਗੁੱਲ ਕਰਾਂ, ਮੰਨ ਲਾ ਗੱਲ ਕਰ, ਮੈਂ ਨੰਬਰ ਲੈਣਾ ਭੁੱਲ ਗਿਆ, ਪੰਗਾ ਤਾਂ ਇਹ ਹੋ ਗਿਆ।
ਚੱਲ ਨੰਬਰ ਹੁਣ ਕਿਹੜਾ ਤੈਨੂੰ ਟੱਕਰੂ ਨੀ ਪੁੱਤ, ਹੁਣ ਲੈ ਲਈ ਨੰਬਰ ਤਾਂ।
ਟੱਕਰ ਤਾਂ ਜਾਊ, ਉੱਥੇ ਬਿਜਲੀ ਦਫ਼ਤਰ 'ਚ ਵੀ ਹੁੰਦੇ ਨੇ, ਊਂ ਉਹਦੀ ਡਿਊਟੀ ਇੱਧਰ ਲਾ ਕੇ ਫਿਰਦੇ ਰਹਿੰਦਾ। ਕਿਵੇਂ ਨਾ ਕਿਵੇਂ ਉਹਦੇ ਨਾਲ ਗੱਲ ਕਰਕੇ ਉਹ ਪੈੜ ਕੱਢ ਸਕਦੇ। ਕੀ ਪਤਾ ਉਹਨਾਂ ਦੇ ਕੋਈ ਵਿਰੋਧੀ ਹੋਣ, ਨੇੜੇ ਵਾਲੇ ਹੋਣ, ਜਿਨ੍ਹਾਂ ਦੇ ਵਿਆਹੀ ਉਹਦੀ ਸਾਲੀ ਪਿੰਡ 'ਚ।
ਹੋ ਸਕਦੀ ਹੈ ਪੁੱਤ, ਪੁੱਛ ਲਈ।
ਹੈਂ, ਬਾਕੀ ਉਹਦਾ ਪਿੰਡ ਹੀ ਇਹੋ ਜਿਹਾ, ਕਿਸੇ ਦੀ ਬਣਦੀ ਨਹੀਂ, ਇੱਕ ਦੂਜੇ ਬਣਾ ਬਣਾ ਦੀ ਲੱਕੜੀ ਆ, ਵਿਰੋਧ ਕਰਦੀ ਕਰਦੇ ਨੇ ਉੱਥੇ ਤਾਂ।
ਸਪੈਸ਼ਲ ਹੀ ਜਾਏ ਪੁੱਤ ਕਦੇ।
ਸਪੈਸ਼ਲ ਹਾਂ, ਪਿੰਡ ਤਾਂ ਉਹਨੇ ਦੱਸਿਆ ਮੈਨੂੰ। ਨਾ ਵੀ ਮਤਲਬ ਹਾਂ ਕਪਤਾਨ ਆ, ਕਪਤਾਨ ਤੋਂ ਪਤਾ ਲੱਗ ਜੂ ਮੁੰਡਾ ਬਿਜਲੀ ਚ ਆ ਪਿੰਡੋਂ, ਜੇ ਘਰੇ ਵੀ ਜਾਣਾ ਹੋਇਆ ਮੈਂ।
ਠੀਕ ਹੈ ਪੁੱਤ, ਠੀਕ ਹੈ।
ਹੈਂ, ਕਿੰਨਾ ਤਾਂ ਚੱਲ ਹਜੇ ਦੇਖਦੇ ਹਾਂ, ਮੈਂ ਸੋਚਿਆ ਵੀ ਐਂ ਗੱਲ ਰਾਹ ਪੈ ਸਕਦੀ ਆ।
ਪਤਾ ਹੁੰਦਾ ਪੁੱਤ ਸਭ ਨੂੰ, ਇਹੀ ਕਿਹੜੀ ਗੱਲ ਨਾ ਪਤਾ ਹੋਵੇ।
ਹਾਂ, ਵੀ ਉੱਥੋਂ ਪੈੜ ਨਿਕਲ ਸਕਦੀ ਆ ਉਹਨਾਂ ਦੀ ਕੋਈ ਨਾ ਕੋਈ।
ਹਾਂ, ਕੰਧਾਂ ਦੇ ਵੀ ਕੰਨ ਹੁੰਦੇ ਨੇ ਕਹਿੰਦੇ।
ਹਾਂ, ਪਤਾ ਤਾਂ ਲੱਗ ਜੂਗਾ ਆਪਾਂ ਨੂੰ ਮਾਂ। ਹੁਣ ਇਹ ਤਾਂ ਖੁਸ਼ਖਬਰੀ ਹੋ ਗਈ ਮਾਂ, ਤੇ ਇੱਕ ਮੈਂ ਹੋਰ ਖਬਰ ਸੁਣੀ, ਉਹ ਵਿਚਾਰੇ ਦੁੱਖ ਖਬਰੀ ਹੋ ਗਈ। ਹੁਣ ਤਾਂ ਐ ਮੈਨੂੰ ਸਮਝ ਨਾ ਆਵੇ ਵੀ ਮੈਂ ਖੁਸ਼ ਹੋਵਾਂ ਕਿ ਦੁਖੀ ਹੋਵਾਂ। ਬਾਹਲੀ ਮਾੜੀ ਖਬਰ ਆਈ ਆ ਮਾਂ ਅੱਜ।
ਮਾੜੀ ਖਬਰ ਆਈ ਹੈ ਪੁੱਤ? ਅਹੀ ਜਿਹੀ ਕੀ ਗੱਲ ਹੋ ਗਈ ਪੁੱਤ? ਮੈਂ ਤਾਂ ਟੈਨਸ਼ਨ ਚ ਪਤਾ ਹੋਰ।
ਟੈਨਸ਼ਨ ਤਾਂ ਮਾਂ ਹੋਣੀ ਹੋਈ ਆ। ਜਿਹੜਾ ਉਹ ਮੁੰਡੇ ਦੇ ਤੂੰ ਗਾਣੇ ਨਹੀਂ ਸੁਣਦੇ ਸੀ, ਤੂੰ ਕਹਿੰਦੀ ਸੀ ਪੁੱਤ ਧੀਆਂ ਭੈਣਾਂ ਦੇ ਬਾਹਲੇ ਸੋਹਣੇ ਗਾਣੇ ਗਾਉਂਦਾ ਉਹ ਮੁੰਡਾ।
ਹਾਂ ਪੁੱਤ।
ਰਾਜਵੀਰ ਕਲਾਕਾਰ।
ਹਾਂ।
ਦਾਖਲ ਸੀ ਦੇਖ, ਤੇ 11 ਦਿਨਾਂ ਬਾਅਦ ਹੁਣ ਮੁੱਕ ਗਿਆ ਵਿਚਾਰਾ।
ਸੁਣ ਕੇ ਤਾਂ ਪੁੱਤ ਮੈਂ ਵੀ ਆਈ ਆਂ, ਮੈਨੂੰ ਕੀ ਪਤਾ ਤੀ ਵਿਚਾਰਾ ਉਹੀ ਕਲਾਕਾਰ ਮੁੱਕਿਆ। ਤਾਂ ਧੀਆਂ ਭੈਣ ਦੇ ਬਾਹਲੀ ਸੋਹਣੇ ਗਾਣੇ ਲਾਉਂਦਾ ਸੀਗਾ।
ਹੋਰ ਬਹੁਤ ਔਖਾ ਹੋ ਗਿਆ ਮਾਂ।
ਬਾਹਲੀ ਚੰਗਾ ਸੀ ਵਿਚਾਰਾ ਇਹ, ਬਹੁਤ ਮਾੜੀ ਕੰਮ ਹੋਇਆ ਪੁੱਤ। ਹੈਂ, ਬਹੁਤ ਔਖਾ ਹੈ, ਉਹੀ ਗੱਲ, ਤਿੰਨਾਂ ਜੀਆਂ ਨੂੰ ਚਾਰ ਨੂੰ ਤੜਫਦਿਆਂ ਨੂੰ ਸਿੱਟ ਗਿਆ।
ਮਾੜਾ ਤਾਂ ਮਾੜਾ, ਹੋਰ ਮਾਂ 10 ਦਿਨ ਹੋ ਗਏ ਸੀਗੇ। ਹੂੰ। ਹੋਰ ਸੌਂ ਕੇ ਨਹੀਂ ਦੇਖਿਆ ਵਿਚਾਰਿਆਂ ਨੇ ਹਸਪਤਾਲ 'ਚ, ਕਹਿੰਦਾ ਕਿਹੜੀ ਨੀਂਦ ਆਉਂਦੀ ਆ।
ਹਾਂ, ਬਹੁਤ ਔਖਾ ਪੁੱਤ, ਉਹੀ ਗੱਲ
ਆਪਾਂ ਆਮ ਵਗ ਜਾਈਏ ਊਂ ਕਿੰਨਾ ਅੱਚ ਵੀ ਲੱਗ ਜਾਂਦੀ ਆ ਹਸਪਤਾਲ 'ਚ, ਉਹਨਾਂ ਨੇ ਤਾਂ ਮੰਨ ਲਾ ਇੰਨਾ ਵਕਤ ਦੇਖਿਆ।
ਬਹੁਤ ਉਹੀ ਗੱਲ।
ਤੇ ਉੱਤੋਂ ਹੁਣ ਵਿਚਾਰਿਆਂ ਦੀ ਰਾਤ ਕਿੰਨੀ ਔਖੀ ਲੰਘੂਗੀ।
ਲੰਘੂਗੀ ਤਾਂ ਹੈਗੀ ਪੁੱਤ, ਨਾਲੇ ਪੈਸਾ ਬਥੇਰਾ ਲਾਤਾ।
ਹੁਣ ਉਹਨਾਂ ਨੂੰ ਤਾਂ ਹੀ ਲੱਗਦਾ ਹੋਣਾ ਵੀ ਕੀ ਕਰਾਉਣਾ ਪੈਸੇ ਤੋਂ।
ਹੈਂ, ਨਾਲੇ ਉਹੀ ਗੱਲ, ਬਥੇਰੇ ਡਾਕਟਰਾਂ ਨੇ ਵੱਢ ਲਏ ਵਿਚਾਰੇ, ਬਥੇਰਾ ਪੈਸਾ ਲਾਤਾ,
ਚੱਲ ਮੈਂ ਉਹ ਤਾਂ ਇਹੀ ਕਹਿੰਦੀ ਸੀ ਪੈਸੇ ਦਾ ਕੀ ਹੈ, ਪੈਸਾ ਤਾਂ ਫੇਰ ਬਣ ਜਾਂਦਾ, ਬਾਅਦ ਚ ਰਹਿੰਦਾ ਪੈਸਾ ਤਾਂ ਬਣ ਜਾਂਦਾ ਜਿਉਂਦੇ ਜੀਆਂ ਨੂੰ।
ਫੇਰ ਵੀ ਬਚ ਰਹਿੰਦਾ। ਚੱਲ ਫੇਰ ਵੀ ਉਹ ਹੁੰਦਾ ਤੀ, ਪੈਸਾ ਤਾਂ ਬਣ ਜਾਂਦਾ ਹੈ, ਕੀ ਕਰੂਗਾ ਵਿਚਾਰਾ ਪੈਸਾ, ਕੀ ਕਰੂਗਾ ਹੁਣ ਮਗਰ।
ਹੈਂ। ਨਾਲੇ ਜਿਹੜਾ ਇਲਾਜ ਤੇ ਤਾਂ ਚਲੋ ਲੱਗਣਾ ਸੀ ਲੱਗਣਾ ਸੀ ਹਨਾ, ਵੀ ਡਾਕਟਰ ਲਾਈ ਗਏ ਵੀ ਲੋਕ ਕਹਿਣਗੇ ਇਲਾਜ ਚੱਲੀ ਜਾਂਦਾ ਹਨਾ, ਤੇ ਉਹਦੀ ਤਾਂ ਮੰਨ ਲਾ ਵਿਚਾਰੇ ਦੀ ਉਹ ਲਾਸ਼ ਦੇ ਦੇਣ ਵਾਸਤੇ ਹੀ 35 ਲੱਖ ਲਿਆ ਡਾਕਟਰਾਂ ਨੇ।
ਹੂੰ। ਫੇਰ ਮਰੇ ਦਾ ਮਾਸ ਖਾਈ ਗਏ ਪੁੱਤ।
ਚੱਲ ਉਹ ਤਾਂ ਮੈਂ ਇਲਾਜ ਚੱਲਦਾ ਸੀ, ਐਂ ਸੀ ਵੀ ਚੱਲ ਬਚ ਰਹੂ, ਆਸ ਸੀ ਸਾਰਿਆਂ ਨੂੰ, ਪਰ ਉੱਤੋਂ ਆਹ ਲਾਸ਼ ਦੇਣ ਵਾਸਤੇ ਜਿਹੜੇ ਪੈਸੇ ਲਏ,
ਹੁੰਦੀ ਹੈ ਪੁੱਤ ਵੀ ਪੈਸੇ ਨਾਲ ਬੰਦਾ ਬਚ ਰਹੇ। ਫੇਰ ਜ਼ੁਲਮ ਕਰਿਆ ਡਾਕਟਰਾਂ ਨੇ ਪੁੱਤ।
ਤਾਂ ਹੀ ਤਾਂ ਲੋਕ ਆਪਣੇ ਸਿਸਟਮ ਤੋਂ ਅੱਕ ਕੇ ਹੁਣ ਬਾਹਰ ਜਾਈ ਜਾਂਦੇ ਆ। ਆਪਾਂ ਕਹਿ ਦਿੰਨੇ ਆ ਵੀ ਗੋਰਿਆਂ ਦੇ ਨੌਕਰ ਲੱਗੀ ਜਾਂਦੇ ਆ, ਉਰੇ ਕਿਹੜਾ ਕੰਮ ਨਹੀਂ, ਕੰਮ ਤਾਂ ਹੈਗੇ ਆ ਮੈਂ ਬਥੇਰਾ ਜੀ ਕਰਦਾ।
ਗੱਲ ਸੱਚੀ।
ਇਹਨਾਂ ਨਾਲ ਤਾਂ ਉਹੀ ਕਲਾਕਾਰ ਵਧੀਆ ਜਿਹੜੇ ਬਾਹਰ ਸੈੱਟ ਹੋ ਗਏ।
ਹੋਰ ਕੀ ਕਰਨ ਪੁੱਤ, ਫਿਰ ਜਾਣੀ ਇਹਨਾਂ ਨੇ ਬਾਹਰ।
ਹੈਂ। ਹੁਣ ਇਹ ਜਿਹੜਾ ਸਮਾਂ ਦੀ ਪੰਜਾਬ ਲਈ ਕੁਛ ਕਰਦਾ ਇੰਡੀਆ 'ਚ ਰਹਿ ਕੇ, ਉਹਦੇ ਆਹ ਹਾਲ ਹੁੰਦੇ ਨੇ। ਇਹ ਹਾਲ ਮਾ ਹੁੰਦਾ ਆਪਣੀਆਂ ਸਰਕਾਰਾਂ ਕਰਕੇ ਆ, ਬੇਕਾਰ ਸਿਸਟਮ ਕਰਕੇ। ਹੁਣ ਨਾਲੇ ਤਾਂ ਪਹਿਲਾਂ ਦੇਖ ਸਾਰੇ ਟੈਕਸ ਭਰਾਉਂਦੇ ਆ, ਬਿੱਲ 'ਚ ਵੀ ਗਊਸ਼ਾਲਾ ਦਾ ਸਾਰਾ ਸਿਸਟਮ ਲਾਉਂਦੇ ਨੇ ਇਹ, ਤੇ ਨਾਲੇ ਅਵਾਰਾ ਪਸ਼ੂ ਤੁਰੇ ਫਿਰਦੇ, ਐਕਸੀਡੈਂਟ ਹੁੰਦਾ। ਚਲ ਉਹ ਤਾਂ ਹੋ ਗਿਆ ਹੋ ਗਿਆ, ਉਦੋਂ ਬਾਅਦ ਆਹ ਦੇਖ ਕੋਈ ਕੰਟਰੋਲ ਨਹੀਂ ਡਾਕਟਰਾਂ ਤੇ, 35 ਲੱਖ ਲੈ ਕੇ ਉਹ ਕਰਾਂਗੇ, ਲਾਸ਼ ਦੇਵਾਂਗੇ। ਲੈ
ਫੇਰ ਮਾੜਾ ਕੰਮ ਹੀ ਕਰਦੇ ਨੇ ਪੁੱਤ।
ਕਿੱਡਾ ਗੰਦਾ ਸਿਸਟਮ ਆ, ਤਾਂ ਹੀ ਲੋਕ ਬਾਹਰ ਜਾਈ ਜਾਂਦੇ ਨੇ, ਹੋਰ ਕੀ ਕਰਨ।
ਹੂੰ। ਗਾਈਆਂ ਦਾ ਵੀ ਫਿਰ ਕੋਈ ਕੰਟਰੋਲ ਤਾਂ ਕਰਨਾ ਚਾਹੀਦਾ ਗੌਰਮੈਂਟ ਨੂੰ।
ਜਦੋਂ ਲੈਂਦੇ ਆ ਲੋਕਾਂ ਤੋਂ, ਆਮ ਲੋਕਾਂ ਤੋਂ ਸਾਰਾ ਕੁਝ ਲੈਂਦੇ ਆ,
ਹਾਂ, ਉੱਥੇ ਬੰਨ ਕੇ ਵੀ ਇਹਨਾਂ ਨੂੰ ਸਭ ਕੁਝ ਪੈ ਸਕਦਾ ਹੈ, ਨੁਕਸਾਨ ਕਰੀ ਜਾਂਦੇ ਨੇ, ਕਿਸੇ ਦੀ ਗੱਡੀ 'ਚ ਵੱਜੇ, ਕਿਸੇ ਦੇ ਮੋਟਰਸਾਈਕਲ 'ਚ ਵੱਜੇ।
ਕਰਦੇ ਹੀ ਨਹੀਂ, ਕਰਦੇ ਹੀ ਨਹੀਂ, ਗੱਲਾਂ ਨਾਲ ਵਡਿਆਈ ਰੱਖਦੇ ਉਹ।
ਪੁੱਤ ਸੰਦੀਪ ਨਾ ਜੇ ਦਵਾਈ ਲੈਣ ਗਿਆ ਤੀ ਮਾਨਸਾ, ਕਹਿੰਦਾ ਤੇ ਘੰਟਾ ਨਾ ਢੱਠੇ ਦੋ ਭੀੜੀ ਗਏ, ਲੋਕ ਤਮਾਸ਼ਾ ਦੇਖੀ ਗਏ ਖੜੇ।
ਹੂੰ। ਫੇਰ ਤਮਾਸ਼ਗਿਰੀ ਬਣ ਜਾਂਦੀ ਹੈ ਲੋਕਾਂ ਦੀ ਤਾਂ, ਕਿਸੇ ਦੀ ਜਾਨ ਵਗ ਜਾਂਦੀ ਆ। ਹੈਂ।
ਤਾਂ ਹੀ ਤਾਂ ਕਹਿੰਦੇ ਪੁੱਤ, ਐ ਨਹੀਂ ਦੇਖਦੇ ਹੈਗੇ ਵੀ ਉਹਨਾਂ ਨੂੰ ਕੋਈ ਟਰੈਕਟਰ ਲਾ ਕੇ ਪਰਾਂ ਕਰ ਦਈਏ, ਵੀ ਕਿਸੇ ਦਾ ਨੁਕਸਾਨ ਕਰ ਦੇਣਗੇ, ਕੋਈ ਪਾਣੀ ਪਾ ਦੇ, ਕੋਈ ਇੱਟ ਮਾਰੇ।
ਹਟਾਉਂਦੇ ਨਹੀਂ ਲੋਕ, ਹਟਾਉਂਦੇ ਨਹੀਂ ਲੋਕ। ਕੋਈ ਆਪਦੀ ਜਾਨ ਦੀ ਆ ਹਰੇਕ ਨੂੰ, ਕਿਸੇ ਦਾ ਕੋਈ ਨਹੀਂ ਉਹ ਕਰਦਾ।
ਹਾਂ, ਆਪਦੀ ਆਪਦੀ ਬਚਾਉਂਦਾ, ਦੂਜੇ ਦੀ ਕੋਈ ਉਹ ਨਹੀਂ।
ਹੈਂ। ਲੋਕ ਧੱਕਾ ਵੀ ਕਰਦੇ ਆ ਥੋੜਾ ਜਿਹਾ, ਲੋਕ ਵੀ ਨਹੀਂ ਉਹ ਕਰਦੇ ਹੈਗੇ।
ਧੱਕਾ ਕਰਦੇ ਨੇ ਪੁੱਤ।
ਹੈਂ। ਲੋਕ ਉਹੀ ਉੱਧਰ ਜ਼ੋਰ ਲਾ ਦੇਣ ਸਰਕਾਰਾਂ ਕਨੀ ਭਈ ਇਹਨਾਂ ਦਾ ਕੋਈ ਹੱਲ ਕਰੋ।
ਕਾਹਨੂੰ ਲਾਉਂਦੇ ਨੇ ਸਰਕਾਰਾਂ ਤੋਂ ਤਾਂ ਡਰਦੇ ਨੇ ਲੋਕ।
ਹੈਂ। ਹੁਣ ਮੈਂ ਕਿਹਨੂੰ ਦੋਸ਼ ਦੇਈਏ, ਨਾ ਕੁਛ ਬਣਦਾ ਹੁਣ ਤਾਂ। ਹੁਣ ਜਿਹੜਾ ਘਾਟਾ ਪੈ ਗਿਆ ਉਹ ਤਾਂ ਪੂਰਾ ਹੁੰਦਾ ਨਹੀਂ। ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ, ਪੰਜਾਬ ਨੂੰ ਕੀ ਪੂਰੇ ਇੰਡੀਆ ਨੂੰ। ਹੁਣ ਇਹ ਜੇ ਹੀਰੇ ਕਿਹੜਾ ਰੋਜ਼-ਰੋਜ਼ ਜੰਮਦੇ ਆ।
ਨਾ ਪੁੱਤ, ਕਿੱਥੇ ਜੰਮਦੇ ਨੇ ਹੀਰੇ ਇਹ ਜਿਹੇ।
ਹੈਂ। ਕੀ ਪਤਾ ਕਿੱਡੇ ਉਹਦੇ ਸੁਪਨੇ ਸੀ, ਕਿੰਨਾ ਕੁਛ ਕਰਨਾ ਸੀ ਬੰਦੇ ਨੇ। ਹੈਂ।
ਹੋਰ
ਜਿਹੜਾ ਇਸ ਗੰਦੇ ਸਿਸਟਮ ਕਰਕੇ ਸਾਰਾ ਕੁਝ ਖਤਮ ਹੋ ਗਿਆ।
ਜਵਾਕ ਰੋਲ ਗਿਆ ਪੁੱਤ ਆਪਦੇ।
ਹਾਂ, ਲੋਕ ਬਸ 10-20 ਦਿਨ ਕਰਨਗੇ ਮਾਂ, ਹੁਣ ਕੋਈ ਨਹੀਂ ਬੋਲਦਾ ਉਦੋਂ ਬਾਅਦ। ਕਿੱਥੇ ਇਹਨਾਂ ਦੇ ਸਰਕਾਰਾਂ ਨੂੰ ਖਿੱਚੀ ਹੋਵੇ ਡਾਂਗ ਵੀ ਭਈ ਆਹ ਲੋਟ ਕਰੋ, ਆਹ ਕਰਕੇ ਗਲਤੀ ਕਰਕੇ ਐਡਾ ਵੱਡਾ ਨੁਕਸਾਨ ਹੋ ਗਿਆ ਪੰਜਾਬ ਦਾ।
ਕਿਹੜਾ ਕਰਦਾ ਪੁੱਤ, ਕੌਣ ਦੇਖਦਾ ਕੋਈ ਕਿਸੇ ਦੀ ਗਲਤੀ ਨੂੰ।
ਹੈਂ। ਨਾਲੇ ਚੱਲ ਇਹ ਤਾਂ ਨਾ ਸੀ, ਇਹਦਾ ਪਤਾ ਲੱਗ ਗਿਆ ਲੋਕਾਂ ਨੂੰ।
ਹੂੰ।
ਆਮ ਲੋਕ ਕਿੰਨੇ ਮਰਦੇ ਆ ਰੋਜ਼ ਭੇਟ ਚ ਆ ਕੇ, ਉਹ ਵੀ ਮਾਂ ਪਿਓ ਨੂੰ ਭੈਣ ਭਰਾਵਾਂ ਨੂੰ ਉਨੀ ਪਿਆਰੇ ਨੇ ਜਿੰਨਾ ਇਹ ਸੀ।
ਬਹੁਤ ਮਰੇ ਨੇ ਪੁੱਤ ਮਾਵਾਂ ਦੇ ਪੁੱਤ, ਉਨੀ ਪਿਆਰੇ ਨੇ ਪੁੱਤ।
ਹੁਣ ਉਹਨਾਂ ਦਾ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਹਸਪਤਾਲਾਂ 'ਚ ਕਿੰਨੇ ਪਏ ਨੇ।
ਬਹੁਤ ਦੁੱਖ ਹੋਇਆ ਪੁੱਤ।
ਹੋਰ।
ਪੁੱਤ, ਉਹ ਜਿਹੜਾ ਤੈਨੂੰ ਵਰਤ ਦਾ ਜਵਾਬ ਦੇਗੀ, ਕੋਈ ਨਾ ਕੋਈ ਪ੍ਰੂਫ ਮਿਲ ਗਿਆ ਹੋਊਗਾ ਉਹਨਾਂ ਨੂੰ।
ਹੋਰ ਮੈਂ ਉਹੀ ਤਾਂ ਮੈਨੂੰ ਲੱਗਦਾਗਾ ਪ੍ਰੂਫ। ਮੈਂ ਫਿਰ ਪ੍ਰੂਫ ਮਿਲਿਆ ਕਿੱਥੋਂ ਆਉਣਾ? ਮੈਂ ਤਾਂ ਐਂ ਕਹਿਣਾ ਫੋਟੋ ਆਪਾਂ ਨਹੀਂ ਕਰਾਈ ਕੋਈ, ਗੁਰੂ ਘਰ ਚਲਾਵਾਂ ਆਪਣੀ ਲਿੱਤੀਆਂ, ਵੀ ਕਾਹਦਾ ਪ੍ਰੂਫ ਮਿਲ ਗਿਆ ਉਹਨਾਂ ਨੂੰ?
ਨਹੀਂ ਫਿਰ ਉਹ ਤੈਨੂੰ
ਮੈਂ ਤਾਂ ਐਂ ਕਹਿਣਾ ਤੈਨੂੰ।
ਨਹੀਂ ਫਿਰ ਉਹ ਜਵਾਬ ਨਹੀਂ ਦਿੰਦੀ, ਵਰਤ ਤਾਂ ਉਹ ਜ਼ਰੂਰ ਰੱਖਦੀ।
ਮੈਨੂੰ ਤਾਂ ਸਿੱਧੇ ਮਿੱਥੀ ਕਹਿਤਾ ਉਹਨੇ, ਕਹਿੰਦੀ ਇੰਨੇ ਸਾਲ ਵਰਤ ਰੱਖ ਲਏ, ਕਹਿੰਦੀ ਮੈਨੂੰ ਕੀ ਕੀ ਮਿਲ ਗਿਆ, ਕਹਿੰਦੀ ਮੈਨੂੰ ਵਰਤ ਰੱਖੇ ਨਾਲ।
ਕੀ ਕਹਿੰਦੀ?
ਮੈਂ ਵੀ ਕਿਹਾ ਮਾਂ ਤੂੰ ਚਾਹੁੰਦੀ ਨਹੀਂ ਮੇਰੀ ਲੰਮੀ ਉਮਰ ਹੋਵੇ?
ਹਾਂ, ਕੀ ਕਹਿੰਦੀ ਫਿਰ?
ਕਹਿੰਦੀ ਨਾ ਸੁੱਖ, ਕਹਿੰਦੀ ਨਾਲੇ ਉਮਰ ਕਹਿੰਦੀ ਵਰਤ ਰੱਖਣ ਨਾਲ ਨਹੀਂ ਹੁੰਦੀ ਹੁੰਦੀ।
ਹਾਂ, ਕਿੰਨੇ ਵਰਤ ਤਾਂ ਰੱਖੇ ਨੇ?
ਮੈਂ ਪਹਿਲਾਂ ਵੀ ਤਾਂ ਰੱਖਦੀ ਹੁੰਦੀ ਸੀ। ਹਾਂ, ਨਾਲੇ ਮਾਂ ਹੁਣ ਤਾਂ ਮਾਂ ਨੇ ਭੇਜਿਆ ਸਪੈਸ਼ਲ ਵੀ ਜਾ ਹਰਸ਼ ਨੂੰ ਤਾਂ ਸੂਟ ਦਵਾ ਕੇ ਲਈ ਦੋ, ਤੇ ਨਾਲੇ ਸਾਰਾ ਸਮਾਨ ਦਵਾ ਲਈ ਵਰਤਾਂ ਵਾਲਾ, ਤੇ ਨਾਲੇ ਸੇਬ ਕੇਲੇ ਦਵਾ ਲਈ।
ਹੂੰ ਹੂੰ।
ਹੁਣ ਤਾਂ ਪੈਰ ਤੇ ਮਿੱਟੀ ਨਹੀਂ ਪੈਣ ਦਿੱਤੀ। ਕਹਿੰਦੀ ਸੁੱਖ ਮੈਂ ਨਹੀਂ ਰੱਖਦੀ ਵਰਤ, ਕਹਿੰਦੀ ਵਗ ਜਾ ਆਪਦਾ।
ਮੈਂ ਤਾਂ ਐਂ ਕਹਿੰਦੀ ਆ, ਕੋਈ ਸਬੂਤ ਤਾਂ ਨਹੀਂ ਹੱਥ ਲੱਗ ਗਿਆ ਨਾ ਥੱਲੇ?
ਪਤਾ ਨਹੀਂ ਮਾਂ ਕਹਿੰਦੀ ਸੀ, ਕਹਿੰਦੀ ਤੇਰੀ ਨਵੀਂ ਬਹੂ ਹੀ ਰੱਖੂ ਵਰਤ।
ਹਾਂ,
ਮੈਂ ਕਿਹਾ ਵੀ ਸੀ ਮੈਂ ਨਵੀਂ ਬਹੂ ਦੀ ਕੀ ਗੱਲ ਕਰਦੀ ਆ ਹਰਸ਼ ਤੂੰ?
ਤੂੰ ਕਹਿੰਦੇ ਕਿੰਨੇ ਦਿਨ ਹੋ ਗਏ, ਕਹਿੰਦੇ ਦੇਖੀ ਨਹੀਂ, ਕਹਿੰਦੇ ਕਿੰਨੇ ਦਿਨ ਤਾਂ ਹੋ ਗਏ ਤੂੰ ਐਂ ਗੇੜਾ ਫੇੜਾ ਕੱਢਦੀ ਆ, ਕਹਿੰਦੇ ਕਿਤੇ ਦੇਖੀ ਆ ਹੁਣ? ਕਹਿੰਦੇ ਦੁਆ ਜਦੋਂ ਤੁਸੀਂ ਆਏ ਹੋਏ ਹੋ ਕਹਿੰਦੇ।
ਉਹੀ ਗੱਲ ਤਾਂ ਮੈਂ ਉਹਨੂੰ ਕਹੀ ਆ ਵੀ ਉਹਨੂੰ ਤੁਸੀਂ ਕਿੱਦਾਂ ਦੇ ਛੱਡਿਆ ਏ ਆਪਦੇ ਪੇਕੇ ਬੈਠੇ। ਕਹਿੰਦੀ ਤਾਂਹੀਓ ਛੱਡ ਕੇ ਆਇਆ, ਕਹਿੰਦੀ ਤੁਸੀਂ ਉਹਨੂੰ ਪੇਕਿਆਂ ਹੀ ਵਰਤ ਰੱਖੋ ਉੱਥੇ। ਮੈਂ ਵਰਤ ਕੀ ਰੱਖਣਾ ਤਾਂ ਆਪਦੇ ਪੇਕਿਆਂ ਗਈ ਆ, ਮੈਂ ਉਹਦੇ ਪੇਕੇ ਛੱਡ ਕੇ ਆਏ ਆਂਗੇ ਤੈਨੂੰ।
ਅੱਛਾ ਪੁੱਤ, ਫਿਰ ਉਹ ਕੀ ਕਹਿੰਦੀ?
ਫੇਰ ਕੀ ਕਹਿਣਾ ਸੀ ਮਾਂ, ਉਹ ਕਿਹੜਾ ਮੰਨਦੀ ਆ। ਕਹਿੰਦੀ ਸੁੱਖ ਝੂਠ ਜੇ ਘੱਟ ਬੋਲੋ, ਕਹਿੰਦੀ ਠੀਕ ਆ ਮੈਨੂੰ ਤੁਸੀਂ।
ਉਹ ਮੰਨਦੀ ਤਾਂ ਕਾਹਨੂੰ, ਉਹ ਤਾਂ ਅੜੀ ਦੀ ਪੱਕੀ ਆ।
ਕਹਿੰਦੀ ਨਾਲੇ ਹੁਣ ਉਮਰ ਨੂੰ ਤੈਨੂੰ ਕੀ ਹੋਣਾ, ਕਹਿੰਦੀ ਨਵੀਂ ਬਹੂ ਰੱਖਦੀ ਆ ਵਰਤ ਤੇਰੇ, ਵਧੀਆ ਵਿਆਹ ਕਰਾਈ ਜਾਂਦਾ ਕਹਿੰਦੀ ਨਵੇਂ ਤੋਂ ਨਵਾਂ ਤੂੰ, ਇਹ ਗੱਲ ਬੋਲਦੀ ਆ ਮੈਨੂੰ।
ਹਾਂ, ਨਹੀਂ ਆਏ ਕਹਿੰਦੇ ਮੈਂ 20 25 ਕਰਾ ਲੈ ਕਹਿੰਦੇ।
ਉਹੀ ਤਾਂ ਗੱਲ ਆ।
ਹੂੰ।
ਮੈਂ ਤਾਂ ਪਹਿਲਾਂ ਵਿਆਹ ਨਹੀਂ ਉਹ ਕਰ ਰੱਖਿਆ ਗਾ, ਠੱਠ ਕਰ ਰੱਖਿਆ ਗਾ, ਤੂੰ ਹੋਰ ਵਿਆਹ ਦੀ ਗੱਲ ਕਰਦੀ ਹੈਗੀ।
ਫਿਰ ਬੋਲੀ ਨੀ ਗੀ?
ਕੁਛ ਨਹੀਂ ਬੋਲੀ ਮੈਂ, ਉਹ ਤਾਂ ਮੈਂ ਫਿਰ ਆਉਣ ਲੱਗਿਆ ਵੀ ਕਹਿ ਕੇ ਆਇਆ ਵੀ ਹਰਸ਼ ਕੁਛ ਨਹੀਂ ਹੁੰਦਾ। ਮੈਂ ਤਾਂ ਐਂ ਕਹਿੰਦਾ ਹੁਣੀ ਵਗ ਚੱਲਦੇ ਆ। ਮੈਂ ਤਾਂ ਨਹਾ ਕੇ ਖੇਤੋਂ ਆਇਆ ਭੱਜਿਆ ਭਜਾਇਆ, ਮੈਂ ਵੀ ਹਰਸ਼ ਨੂੰ ਸਮਾਨ ਦਵਾ ਕੇ ਲਿਆਉਣਾ ਵਰਤਾਂ ਦਾ। ਮੈਂ ਨਾ ਮੈਂ ਘੰਟੇ 'ਚ ਮੁੜਿਆ, ਮੈਂ ਕਿਹਾ ਸੀ ਮੈਂ ਹਰਸ਼ ਹੁਣ ਬਾਗ ਚੱਲਦੇ ਆ, ਮੈਂ ਘੰਟੇ 'ਚ ਮੁੜਿਆ, ਮੈਂ ਸਾਰਾ ਸਮਾਨ ਦਵਾ ਲਿਆਉਂ ਤੈਨੂੰ, ਨਾਲੇ ਸੂਟ ਦਵਾ ਲਿਆਉਂਗਾ, ਨਾਲੇ ਥਰਾਡਿੰਗ ਥਰੂਡਿੰਗ ਨਹੀਂ ਹੁੰਦੀ ਉਹ ਵੀ ਕਰਵਾ ਲਿਆਉਂ ਚੱਲ।
ਮੰਨਦੀ ਨੀ ਉਹ, ਬਾਹਲੀ ਅੜੀ ਹੋਈ। ਇਹ ਨਹੀਂ, ਇਹ ਹੁਣ ਸਾਰੀਆਂ ਗੱਲਾਂ ਕਾਲੇ ਨੂੰ ਦੱਸੂਗੀ।
ਹਾਂ ਕਾਲੇ ਕੋਲ ਗੱਲ ਤਾਂ ਜਾਊਗੀ ਇਹ ਵੀ ਐਂ ਸੁੱਖ ਆਇਆ ਸੀਗਾ।
ਹਾਂ, ਉਹ ਆਖੋ ਬਰਿਆਉਂਦੇ ਨੇ, ਕਾਲਾ ਵੀ ਕਹੂਗਾ ਇਹ ਤਾਂ ਖੁਬਰਿਆਉਂਦੀ ਆ, ਇਹ ਵੀ ਕਹਿੰਦੀ ਆ।
ਹਾਂ ਸੀ ਐਡੀ ਆਈ ਸੀ, ਉਹੀ ਤਾਂ ਗੱਲ ਆ। ਮਾਂ ਚੱਲ ਮੈਂ ਆਹ ਤਾਂ ਆਪਣੀ ਗੱਲ ਚੱਲੀ ਨਹੀਂ ਫਿਰ।
ਹੁਣ ਚੱਲ ਭਾਈ ਫਿਰ ਦੇਖੀ ਜਾਊਗੀ। ਕੋਈ ਨਾ, ਗੱਲ ਤਾਂ ਆਪਾਂ ਚਲਾ ਲਾਂਗੇ, ਗੱਲ ਤਾਂ ਕੋਈ ਹੋਰ ਚੱਲ ਪਊਗੀ।
ਹਾਂ ਆਹ ਗੇਮ ਤਾਂ ਚੱਲੀ ਨਹੀਂ ਆਪਣੀ, ਕੋਈ ਹੋਰ ਹੀ ਗੇਮ ਘੁਮਾਉਣੀ ਪਊ ਹੁਣ ਤਾਂ ਆਪਾਂ ਨੂੰ।
ਕੋਈ ਨਾ, ਕਮਾ ਤਾਂ ਲਵਾਂਗੇ।
ਮੈਨੂੰ ਤਾਂ ਐ ਸੀ ਵਿੜ ਜੂ ਇੰਨੇ ਚ। ਉਹ ਗੱਲ ਆ ਮਾਂ, ਪਹਿਲਾਂ ਵਾਲਾ ਦਿਲ ਜਾ ਰਿਹਾ ਨਹੀਂ ਹਰਸ਼ ਦਾ ਹਨਾ।
ਬਿੜਦੀ ਕਾਹਨੂੰ ਆ? ਹਾਂ
ਪਹਿਲਾਂ ਤਾਂ ਮਾੜੇ ਹੀ ਨਾਲ ਉਹ ਹੋ ਜਾਂਦੀ ਸੀ, ਮੰਨ ਜਾਂਦੀ ਸੀ।
ਵੇ, ਉਹ ਪੱਕਾ ਕਰਕੇ ਗਿਆ ਗਾ ਕਾਲਾ।
ਕਾਲੇ ਨੇ ਕਰਿਆ ਕੰਮ
ਹਾਂ, ਇਹ ਤਾਂ ਕਾਹਨੂੰ ਸੀਗੀ।
ਯਾਰ, ਦਿਲੀ ਪੱਥਰ ਹੋ ਰਿਹਾ ਜਮਾ। ਨਹੀਂ ਪਹਿਲਾਂ ਤਾਂ ਮਾੜੇ ਨਾਲ ਉਹ ਹੋ ਜਾਂਦੀ, ਮਾੜੇ ਨਾਲ ਮੰਨ ਜਾਂਦੀ ਦੇਖ।
ਹੋਰ ਚੱਲ ਤੂੰ ਚੱਲ ਅੰਦਰ, ਮੈਂ
ਹਾਂ ਜਿਵੇਂ ਕਹਿ ਦਿੰਦੇ ਉਵੇਂ ਕਹਿੰਦੀ ਠੀਕ ਆ ਸੁੱਖ, ਠੀਕ ਆ ਸੁੱਖ। ਹੁਣ ਤਾਂ ਮੰਨਦਾ ਹੀ ਨਹੀਂ ਇਹ।
ਉਹ ਤੈਨੂੰ ਦੱਸੀ ਜਾਂਦੀ ਆ ਵੀ ਉਹਨੇ ਪੂਰਾ ਪੱਕਾ ਕਰਕੇ ਗਿਆ ਗਾ ਉਹ।
ਕੋਈ ਸਾਲ ਨੂੰ ਤਾਂ ਨਹੀਂ ਕਰਾ ਕੇ ਦੇਖਦਾ ਕੁਛ ਹੈ, ਸਿਆਣਾ ਕੋਲ ਤੁਰਿਆ ਫਿਰਦਾ ਰਹਿੰਦਾ ਉਹ।
ਕੋਈ ਪਤਾ ਨੀ ਗਾ, ਡੇਗਤਾ ਹੋਊਗਾ, ਕੋਈ ਤਵਾਰੀ ਤਾਂ ਹੈ ਨਹੀਂ। ਨਹੀਂ, ਮੈਨੂੰ ਤਾਂ ਇਹਨਾਂ ਦੇ ਤਵਾਰੀ ਨੀ ਗੀ, ਤੈਨੂੰ ਹੋਏਗੀ ਤਾਂ ਹੈਗੀ ਆ, ਮੈਂ ਤਾਂ ਪੂਰਾ ਤਵਾਰੀ ਨੀ ਇਹ ਬੰਦਿਆਂ ਤੇ।
ਹਾਂ ਇਹਦੇ ਉਸੇ ਨੇ ਘਰ ਪੜਾ ਰੱਖਿਆ ਹੋਵੇ ਆਪਣਾ।
ਹੂੰ, ਮੇਰਾ ਨਹੀਂ ਤਾਂ ਅੱਗੇ ਮੰਨ ਜਾਂਦੀ, ਜੇ ਮੈਂ ਜਾਂਦੀ ਤਾਂ ਵੀ ਮੰਨ ਜਾਂਦੀ।
ਹਾਂ
ਮੈਥੋਂ ਇੰਨਾ ਡਰੇ, ਹੁਣ ਤਾਂ ਜਮੀ ਨੀ ਮੰਨਦੀ ਗੀ।
ਹੁਣ ਤੂੰ ਨਾ ਬਾਜੀ ਮੈਂ ਉਹਨੂੰ ਚੱਕ ਕੇ ਲੰਗੜ ਜਾ, ਠੀਕ ਹੈ? ਤੂੰ ਵੀ ਇਹੀ ਜਿਹੀਆਂ ਟੱਪ ਜਾ ਉਹਨੂੰ।
ਨਹੀਂ ਜਾਂਦੀ, ਮੇਰੇ ਤਾਂ ਕੰਮ ਪਏ ਨੇ।
ਹੁਣ ਮੰਨਦੀ ਮੁੰਨਦੀ ਨਹੀਂ, ਫੇਰ ਉਹਨੂੰ ਜਮੀ ਸ਼ੱਕ ਹੋ ਜਾਊਗਾ।
ਉਧਰ ਜੱਸੀ ਨੀ ਗੀ, ਉਧਰ ਮਾਹੀ ਨੀ, ਮੇਰੇ ਤਾਂ ਕੰਮ ਪਏ ਨੇ, ਮੈਂ ਤਾਂ ਕੰਮ ਕਰਦੀ ਆ।
ਚੱਲ ਕੰਮ ਕਰ ਲਾ, ਹੋਰ ਗੱਲ ਕੰਮ ਟੇਢਾ ਹੋ ਰਿਹਾਗਾ।
ਆਹੋ। ਹੂੰ।
ਚੱਲ ਦੇਖਦੇ ਕੋਈ ਗੱਲ ਨਹੀਂ,
ਚੰਗਾ, ਚਲ ਕਰ ਲਾ ਆਰਾਮ।
ਆਰਾਮ ਹੀ ਆਰਾਮ ਆ ਹੁਣ ਤਾਂ।
ਲੈ ਇਹ ਤਾਂ ਬੜੀ ਪੱਕੀ ਆ।
ਜੀ ਆ ਕੀ ਹੋ ਗਿਆ? ਮੋਟਰਸਾਈਕਲ ਟੁੱਟਿਆ ਪਿਆ।
ਇਹ ਤਾਂ ਯਾਰ ਮੂਹਰੇ ਨਾ ਗਾਈ ਆ ਗਈ ਸੀਗੀ, ਰੀੜੀਆਂ ਲੈਣ ਗਿਆ ਸੀ। ਤੁਹਾਨੂੰ ਦੱਸਦੇ ਵੀ ਨਵੇਂ ਪਿੰਡ ਡਿਊਟੀ ਲੱਗ ਗਈ, ਰੀੜੀਆਂ ਲੈਣ ਗਿਆ ਸੀਗਾ ਤੇ ਗਾਈ ਆ ਗਈ, ਗਾਈ ਵੱਜੀ ਆ ਕੇ ਵਿੱਚ, ਬੱਚਤ ਰਹਿ ਗਈ ਅੱਜ ਤਾਂ ਟੁੱਟ ਜਾਣੇ।
ਹਾਂਜੀ। ਅੱਛਾ, ਤੁਹਾਡੇ ਤਾਂ ਨਹੀਂ ਸੱਟ ਵੱਜੀ?
ਹਾਂ ਹਾਂ, ਸੱਟ ਤਾਂ ਬੱਚਤ ਆ ਗਈ।
ਲੈ ਇੱਥੇ ਬਹਿ ਜਾਓ ਜੀ ਹਵਾ ਜੀ ਚ।
ਉਹ ਡਾਹ ਮੰਜਾ ਯਾਰ, ਥੱਕ ਗਏ। ਲੈ ਫੜ।
ਲਿਓ ਜੀ, ਬੈਠ ਜਾਓ। ਹੁਣ ਤਾਂ ਤੁਹਾਨੂੰ ਕੰਮ ਹੀ ਬਹੁਤ ਰਹਿੰਦਾ ਨਾ।
ਬਸ ਤੈਨੂੰ ਪਤਾ ਹੀ ਆਇਆ ਹੁਣ ਆ ਝੋਨੇ 'ਚ ਡਿਊਟੀਆਂ ਲੱਗਣ ਲੱਗ ਗਈਆਂ ਕੁਛ ਤਾਂ, ਤੇ ਕੁਛ ਊਂ ਬਿਜਲੀ ਦਾ ਕੰਮ ਵੱਧ ਹੋਇਆ ਪਿਆ ਗਾ।
ਹਾਂਜੀ।
ਆ ਪਰਾਲੀ ਵਾਲਾ ਤਾਂ ਬਸ ਸਰਕਾਰ ਵੀ ਧੱਕਾ ਹੀ ਕਰੀ ਜਾਂਦੀ ਹੈਗੀ ਲੋਕਾਂ ਨਾਲ। ਹੁਣ ਪਰਾਲੀ ਦਾ ਜਦੋਂ ਕੋਈ ਹੱਲ ਹੀ ਹੈ ਨਹੀਂਗਾ, ਮਸ਼ੀਨਾਂ ਉਪਲਬਧ ਹੈ ਨਹੀਂ ਗੀਆਂ।
ਹੂੰ।
ਮਸ਼ੀਨਾਂ ਹੋਣ ਤਾਂ ਸਰਕਾਰ ਲੋਕ ਖੁਸ਼ ਹੋਣ। ਹੁਣ ਮਸ਼ੀਨਾਂ ਹੈ ਨਹੀਂ, ਡਿਊਟੀਆਂ ਧੱਕੇ ਨਾਲ ਲਾਈ ਜਾਂਦੇ ਨੇ। ਉਧਰੋਂ ਬਿਜਲੀ ਬੋਰਡ ਵਾਲੇ ਕਹਿੰਦੇ ਸਾਡੀ ਡਿਊਟੀ ਕਰੋ, ਉਧਰੋਂ ਕਹਿੰਦੇ ਸਾਡੀ ਡਿਊਟੀ ਕਰੋ, ਜਾਈਏ ਕਿੱਧਰ?
ਹਾਂਜੀ, ਇਹ ਤਾਂ ਹੈਗਾ।
ਹੱਲ ਹੀ ਹੈ ਨਹੀਂ ਕੋਈ। ਹੁਣ ਜੇ ਹੁਣ ਸਰਕਾਰ ਚਾਹਵੇ ਮਸ਼ੀਨਾਂ ਉਪਲਬਧ ਕਰਾਵੇ, ਰੂਟਾਵੀਟਰ ਦੇਵੇ, ਪਰਾਲੀ ਵਾਲੀ ਨੂੰ ਗੱਠਾਂ ਬਣਾਉਣ ਵਾਲੀਆਂ ਮਸ਼ੀਨਾਂ ਉਪਲਬਧ ਕਰਾਵੇ, ਤਾਂ ਲੋਕ ਅੱਗ ਕਿਉਂ ਲਾਉਣ? ਹੁਣ ਅੱਗ ਨਾਲ ਦੇ ਘਟਨਾ ਕਿੰਨੀਆਂ ਵਾਪਰ ਜਾਂਦੀਆਂ ਨੇਗੀਆਂ, ਧੂੰਆਂ ਇੰਨਾ ਹੋ ਜਾਂਦਾ ਸੜਕਾਂ ਦੇ ਉੱਪਰ, ਇੰਨੇ ਐਕਸੀਡੈਂਟ ਹੁੰਦੇ ਨੇਗੇ
ਇਹ ਤਾਂ ਹੈਗਾ ਜੀ। ਹਾਂ, ਨਾਲੇ ਕਿੰਨੇ ਜੀਵ ਜੰਤੂ ਮਰਦੇ ਹੈਗੇ।
ਕਿ ਹਾਂ, ਗੱਲ ਤਾਂ ਉਹੀ, ਉਹ ਸੋਚਦੇ ਨਹੀਂ। ਫਿਰ ਖੇਤਾਂ ਦਾ ਨੁਕਸਾਨ ਵੀ ਹੁੰਦਾ, ਖੇਤਾਂ ਦੇ ਵਿੱਚ ਜਿਹੜੇ ਜੀਵ ਜੰਤੂ ਨੇਗੇ ਤਾਕਤ ਵਾਲੇ, ਉਹ ਮਰ ਜਾਂਦੇ ਨੇਗੇ, ਫਿਰ ਫਸਲਾਂ ਘਟ ਜਾਂਦੀਆਂ ਨੇ।
ਖੇਤਾਂ ਦਾ ਵੀ ਨੁਕਸਾਨ। ਹਾਂਜੀ।
ਹੁਣ ਤਾਂ ਅੱਜ ਕੱਲ੍ਹ ਦੇ ਉਹਦੇ ਵਿੱਚ ਦਾਣਿਆਂ ਵਿੱਚ ਕੁਝ ਹੈ ਨਹੀਂਗਾ, ਤੰਤੀ ਹੈ ਨਹੀਂਗਾ।
ਹਾਂਜੀ। ਹਾਂ ਨਾ ਜੀ, ਫਸਲਾਂ ਵੀ ਨੀ ਵਧੀਆ ਹੁੰਦੀਆਂ।
ਫਸਲ ਵੀ ਵਧੀਆ ਨਹੀਂ ਹੈਗੀ।
ਹਾਂਜੀ,
ਬਸ ਆਪਾਂ ਤਾਂ ਇਹੀ ਕਹਿੰਦੇ ਵੀ ਸਰਕਾਰ ਵਧੀਆ ਹੱਲ ਕਰੇ ਤੇ ਮਸ਼ੀਨਾਂ ਮਸ਼ੂਨਾਂ ਉਪਲਬਧ ਕਰਾਵੇ ਤੇ ਜੱਟਾਂ ਨੂੰ ਵੀ ਸੌਖਾ ਹੋ ਜਾਵੇ ਵਿਚਾਰਿਆਂ ਨੂੰ।
ਇਹ ਤਾਂ ਹੈਗਾ ਜੀ।
ਚੱਲ ਪਾਣੀ ਪੂਣੀ ਲਿਆ ਯਾਰ।
ਲਿਆਉਣੀ ਹੈ ਜੀ। ਲੈ ਚਾਹ ਤਾਂ ਸਾਈਡ ਤੇ ਹੋ ਪੁੱਤ, ਡੈਡੀ ਨੂੰ ਪਾਣੀ ਦੇਈਏ।
ਓਏ ਮਨਦੀਪ, ਪਾਣੀ ਅੰਦਰ ਹੀ ਲਿਆਈ ਚੰਗਾ ਯਾਰ।
ਹਾਂਜੀ, ਠੀਕ ਹੈ ਜੀ। ਆ ਲਓ ਜੀ ਪਾਣੀ। ਕਿਵੇਂ ਜੀ, ਅੱਜ ਤੁਹਾਡਾ ਮੂੰਹ ਜਿਹਾ ਉੱਡਿਆ ਪਿਆ?
ਬਸ ਯਾਰ ਟੈਨਸ਼ਨ ਵਾਲੀ ਹੋਈ ਪਈ ਸੀਗੀ ਅੱਜ ਤਾਂ, ਤਈਆਂ ਦਾ ਮੋਟਰਸਾਈਕਲ ਦਾ ਵੀ ਪਤਾ ਨਹੀਂ ਲੱਗਾ ਕਿਹੜੇ ਵੇਲੇ ਗਾਈ ਮੂਹਰੇ ਆ ਗਈ।
ਕੀ ਹੋ ਗਿਆ ਜੀ?
ਹੁਣ ਤੈਨੂੰ ਮੈਂ ਕੀ ਦੱਸਾਂ ਯਾਰ, ਮੇਰਾ ਤਾਂ ਨਾ ਦਿਮਾਗ ਬਸ ਉਦੋਂ ਦਾ ਹੀ ਜਦੋਂ ਦਾ ਮੈਂ ਰੀਡਿੰਗ ਲੈ ਕੇ ਆਇਆਗਾ, ਦਿਮਾਗ ਦੇ ਵਿੱਚ ਇਹ ਗੱਲਾਂ ਹੀ ਚੱਲੀ ਜਾਂਦੀਆਂ ਨੇ।
ਹਾਂਜੀ।
ਅੱਜ ਮੈਨੂੰ ਨਾ ਕੋਈ ਮੁੰਡਾ ਮਿਲਿਆ
ਹਾਂਜੀ।
ਤੇ ਉਹਦੇ ਨਾਲ ਗੱਲ ਕਰਨ ਵਿੱਚ ਜਿੱਥੇ ਆਪਣੀ ਮਾਹੀ ਮਾਹੀ ਵਿਆਹੀ ਹੈਗੀ।
ਹਾਂਜੀ। ਹਾਂਜੀ।
ਬਸ ਰੱਬ ਕਰੇ ਵੀ ਹੋਰ ਹੋਵੇ। ਮੇਰੇ ਤਾਂ ਇੱਕ ਸ਼ੱਕ ਹੈਗਾ, ਮਨ ਦੇ ਵਿੱਚ ਡਾਊਟ ਆ, ਪਰ ਦਿਮਾਗ ਮੇਰਾ ਨਾ ਆਏਂ ਆਏਂ ਵੱਜੀ ਗਿਆ ਆਉਣ ਲੱਗੇ।
ਹਾਂਜੀ। ਹਾਂਜੀ।
ਹੁਣ ਮੈਨੂੰ ਪਤਾ ਵੀ ਆਹ ਜਿਹੜਾ 7 ਕਿਲੋਮੀਟਰ ਦਾ ਸਫ਼ਰ ਆ ਮੈਂ ਕਿਵੇਂ ਤੈਅ ਕੀਤਾ।
ਕੀ ਹੋ ਗਿਆ ਜੀ?
ਮੈਨੂੰ ਉੱਥੇ ਜਿੱਥੇ ਮੈਂ ਗਿਆ ਸੀਗਾ, ਜਿਹੜੀ ਮਾਹੀ ਦੇ ਮਤਲਬ ਸੁੱਖ ਹੈਗਾ ਮੁੰਡਾ, ਜਿੱਥੇ ਮਾਹੀ ਵਿਆਹੀ ਆ, ਉਹ ਉੱਥੇ ਉਹਦਾ ਮਤਲਬ ਕਿ ਰਿਸ਼ਤੇਦਾਰ ਮਿਲਿਆ।
ਹਾਂਜੀ।
ਤੁਹਾਨੂੰ?
ਹਾਂ, ਵੀ ਉਹ ਸੀ, ਪਤਾ ਨਹੀਂ ਹੋਰ ਸੀ, ਉਹਨੇ ਸਾਰੀ ਗੱਲ ਉਹੀ ਕਹੀ ਜਿਹੜੀ ਸੁੱਖ ਹੈਗਾ। ਕਹਿੰਦਾ ਵੀ ਇਹ ਸਾਡੀ ਕੁੜੀ ਵਿਆਹੀ ਆ, ਉਹ ਪਿੰਡ ਟੋਬੇ ਕੋਲ ਘਰ ਆ ਉਹਨਾਂ ਦਾ, ਤੇ 20 ਕਿੱਲੇ ਜ਼ਮੀਨ ਦੇ ਨੇਗੇ, ਮੁੰਡੇ ਦਾ ਸੁੱਖ ਹੈਗਾ, ਉਹੀ ਪਿੰਡ ਹੈਗਾ।
ਹੂੰ ਹੂੰ। ਹਾਂ ਹਾਂ।
ਹੁਣ ਮੈਨੂੰ ਤਾਂ ਐਂ ਟੈਨਸ਼ਨ ਹੋਈ ਪਈ ਆ ਕਿਤੇ ਆਪਣੇ ਕਲੰਕੀ ਨਾ ਲੱਗ ਜੇ। ਆਪਾਂ ਮਾਈ ਦਾ ਰਿਸ਼ਤਾ ਵੀ ਕਰਤਾ ਉਹਨੂੰ, ਉਹ ਵੀ ਵਿਆਹਿਆ ਹੋਇਆ ਸੀਗਾ। ਹਾਂ, ਜਵਾਕ ਉਹਦੇ ਕੋਲ ਵੀ ਹੈਗਾ।
ਕਿਹਦੀ ਗੱਲ ਕਰਦੇ ਹੋ ਤੁਸੀਂ?
ਸੁੱਖ ਦੀ।
ਅੱਛਾ।
ਹੂੰ। ਜੇ ਯਾਰ ਨਾ ਮੈਨੂੰ ਐਂ ਲੱਗਦਾ ਗਾ, ਜਿਵੇਂ ਸੁੱਖ ਕੇ ਕਹਿੰਦੇ ਨੇ ਵੀ ਉਹ ਕੁੜੀ ਇੰਨੀ ਭੈੜੀ ਹੈਗੀ, ਭੈੜੀ ਆ, ਪਰ ਜਿਹੜੇ ਪਰਿਵਾਰ ਨੂੰ ਮੈਂ ਮਿਲਿਆ ਸੀ ਉਹਦਾ ਨਰਮ ਹੀ ਇੰਨਾ ਸੀਗਾ ਪਰਿਵਾਰ।
ਹੂੰ ਹੂੰ। ਅੱਛਾ।
ਹਾਂ, ਇੰਨਾ ਨਰਮ ਪਰਿਵਾਰ ਸੀਗਾ, ਉਹਨਾਂ ਨੂੰ ਦੇਖ ਕੇ ਤਾਂ ਲੱਗਦਾ ਨਹੀਂ ਵੀ ਕੁੜੀ 'ਚ ਕੋਈ ਹੋਊਗੀ, ਗੜਬੜ ਹੋਊਗੀ। ਹੁਣ ਮੇਰੇ ਤਾਂ ਉਦੋਂ ਦੀ ਨਾ ਇੰਨਾ ਦਿਮਾਗ ਖਰਾਬ ਹੋਇਆ ਪਿਆ ਗਾ, ਬਸ ਰਾਹ 'ਚ ਮੈਂ ਤਾਂ ਇਹੀ ਸੋਚਦਾ ਹੀ ਆਉਂਦਾ ਸੀਗਾ। ਹੁਣ ਆਪਾਂ ਤਾਂ ਕਿਸੇ ਪਾਸੇ ਮੂੰਹ ਦਿਖਾਉਣ ਯੋਗ ਨਹੀਂ ਰਹਿਣੇ ਹੈਗੇ, ਜੇ ਗੱਲ ਸੱਚੀ ਹੋਈ।
ਹੁਣ ਜਿੰਨਾ ਟਾਈਮ ਜੀ ਆਪਾਂ ਪੁੱਛ ਪੜਤਾਲ ਨਹੀਂ ਕਰਦੇ, ਉਹਨਾਂ ਚਿਰ ਆਪਾਂ ਕੁਝ ਕਹਿ ਨਹੀਂ ਨਾ ਸਕਦੇ।
ਹਾਂ, ਇਹ ਤਾਂ ਗੱਲ ਹੈਗੀ ਹੈਗੀ। ਮੈਨੂੰ ਤਾਂ ਯਾਰ ਨਾ ਟੈਨਸ਼ਨ ਹੋਈ ਪਈ ਹੈਗੀ।
ਚਲੋ ਜੀ, ਤੁਸੀਂ ਟੈਨਸ਼ਨ ਨਾ ਲਓ ਹੈਗੇ ਲਓ, ਜਿੰਨਾ ਟਾਈਮ ਆਪਾਂ ਨੂੰ ਕੋਈ ਸਬੂਤ ਨਹੀਂ ਮਿਲਦਾ ਹੈਗਾ ਹਨਾ, ਆਪਣੀ ਗੱਲ ਨਹੀਂ ਕੋਈ ਸਾਹਮਣੇ ਆਉਂਦੀ ਹੈਗੀ, ਤੇ ਤੁਸੀਂ ਨਿਚਿੱਤੇ ਰਹੋ ਉਹਨਾਂ ਚਿਰ। ਪਹਿਲੀ ਦਿਮਾਗ ਤੇ ਕਾਹਤੋਂ ਟੈਨਸ਼ਨ ਪਾਈ ਹੈ?
ਟੈਨਸ਼ਨ ਤਾਂ ਯਾਰ ਹੋਈ ਜਾਂਦੀ, ਹੁਣ ਆਪਾਂ ਆਪਦੇ ਹੱਥੀਂ ਰਿਸ਼ਤਾ ਕਰਵਾਇਆ ਸੀਗਾ।
ਕਰਵਾਇਆ ਤਾਂ ਹੈਗਾ ਜੀ, ਕੀ ਪਤਾ ਉਹ ਕੌਣ ਸੀਗਾ, ਉਹੀ ਉਹਨਾਂ ਦੇ ਰਿਸ਼ਤੇਦਾਰ ਹੀ ਸੀਗੇ, ਕੋਈ ਹੋਰ ਸੀਗਾ।
ਆਹ ਇਹ ਤਾਂ ਠੀਕ ਹੈ ਤੇਰੀ ਗੱਲ।
ਅੱਜ ਕੱਲ੍ਹ ਲੋਕਾਂ ਦਾ ਕਿਹੜਾ ਪਤਾ ਗਾ, ਉੱਤੋਂ ਕੁਝ ਹੋਰ ਹੁੰਦੇ, ਵਿੱਚੋਂ ਕੁਝ ਹੋਰ ਹੁੰਦੇ ਆ।
ਹੂੰ। ਹੂੰ।
ਚਲੋ ਜੀ ਫਿਰ ਠੀਕ ਆ, ਮੈਂ ਘਰ ਕੰਮ ਕਰ ਲੈਣੀ ਆ, ਤੁਸੀਂ ਰੈਸਟ ਕਰ ਲੈਣੀ।
ਚਲ ਠੀਕ ਹੈ ਜੀ।
ਠੀਕ ਹੈ ਜੀ।
ਚਲ ਪਤਾ ਨਹੀਂ ਯਾਰ ਕਾਲਾ ਤੇ ਮਾਮੀ ਘਰੇ ਹੋਣਗੇ ਕਿ ਨਾ, ਪ੍ਰੀਤ ਆ ਤਾਂ ਗਏ ਯਾਰ ਹਨਾ।
ਦੇਖੋ। ਤੁਸੀਂ ਤਾਂ ਕਹਿੰਦੇ ਸੀ ਘਰੇ ਕੋਈ ਹੈ ਨਹੀਂ, ਮਾਮੀ ਤਾਂ ਸੀ।
ਕੁਲਦੀਪ ਹੋ ਰਹੀ ਨੇ, ਕੁਲਦੀਪ ਦੀ ਬਹੂ ਆਉਂਦੀ ਹੈ ਨਾਲੇ।
ਹਾਂ ਯਾਰ ਸੱਚੀ ਆ ਫਿਰਦੇ।
ਫੋਨ ਫਾਨ ਕਰੀ ਨਹੀਂ ਹੈਗਾ ਤੁਸੀਂ ਨੇ ਭਾਈ।
ਸਤਿ ਸ਼੍ਰੀ ਅਕਾਲ ਮਾਮੀ।
ਹੈ ਹੋਰ ਠੀਕ ਆ?
ਸਤਿ ਸ੍ਰੀ ਅਕਾਲ ਬਾਈ,
ਹੋਰ ਕਾਲੇ
ਹੋਰ
ਠੀਕ ਹੋ? ਸਤਿ ਸ੍ਰੀ ਅਕਾਲ
ਠੀਕ ਆ?
ਸਾਹਿਬ ਜੀ, ਉਹ
ਵਧੀਆ।
ਭਾਬੀ।
ਤੇਰੀ ਮੰਮੀ ਠੀਕ ਹੈ? ਵਧੀਆ।
ਅਸੀਂ ਤਾਂ ਗੱਲਾਂ ਕਰਦੇ ਹੁੰਦੇ ਸੀ ਯਾਰ ਵੀ ਘਰੇ ਪਤਾ ਨਹੀਂ ਮਿਲਣਗੇ ਨਾ।
ਕਿਉਂ ਓਏ?
ਨਾ ਨਾ, ਘਰੀ ਹੁੰਨੇ ਆ ਹੁਣ ਤਾਂ ਝੜ ਜਾ।
ਆ ਜਾ ਮੇਰੇ ਕੋਲੇ,
ਹੋਰ ਵਧੀਆ ਪਰਿਵਾਰ ਠੀਕ ਆ ਬਾਈ?
ਹਾਂ ਹਾਂ, ਵਧੀਆ।
ਆ ਜਾ, ਆ ਜਾਓ।
ਆਜੋ ਬਹਿ ਜਾਓ, ਆਜੋ ਅੰਦਰ ਹੀ ਆਜੋ ਬਾਈ।
ਠੀਕ ਆ।
ਝੜ ਜਾ ਫੇਰ ਕਰ ਲਾਈ ਸੀ ਤੇ ਜੇ ਝੜ ਜਾ ਫੇਰ ਕਰ ਲਓ।
ਆ ਗਿਆ
ਹੋਰ ਬਾਈ ਯਾਰ ਐਤਕੀ ਤਾਂ ਬਸ ਫਸਲਾਂ ਤੇ ਨਾ ਥੋੜਾ ਜਿਹਾ ਭਾਰ ਜਿਹਾ ਯਾਰ ਰੱਬ ਵੱਲੋਂ ਹਨਾ।
ਬਈ ਪੁੱਤ, ਠੰਡ ਕਰ ਲਈ ਅੱਜ ਤਾਂ ਰੱਬ ਨੇ।
ਹੋਰ ਫਸਲਾਂ ਦੇ ਤਾਂ।
ਹੋਰ ਕਿਵੇਂ ਝੋਨਾ ਝਾਨਾ ਵਧੀਆ ਖੜਾ ਕਾਲੇ?
ਹਾਂ ਹਾਂ, ਵਧੀਆ।
ਲੈ ਮੈਂ ਚਾਹ ਚੂਹ ਲਿਆਵਾਂ।
ਠੀਕ ਰਹਿੰਦਾ ਸੀ ਹੋਰ?
ਹੋਰ ਫਿਰ
ਹੋਰ ਵਧੀਆ। ਕਿਵੇਂ ਆਉਣੇ ਹੋਏ? ਤੂੰ ਤਾਂ ਗੇੜੇ ਹੀ ਨਹੀਂ ਮਾਰਦਾ, ਅੱਜ ਕਿੱਧਰੋਂ ਯਾਦ ਆ ਗਈ ਨਾਨਕਿਆਂ ਦੀ?
ਬਸ ਵਿਆਹ ਦਾ ਕਾਰਡ ਜਿਹਾ ਦੇਣ ਆਏ ਸੀ ਯਾਰ, ਉਹ ਛੋਟੇ ਦਾ ਵਿਆਹ ਹੈਗਾ ਆਪਣੇ ਦਾ।
ਅੱਛਾ, ਵਿਆਹ ਫਿਰ ਕਢਾ ਵੀ ਲਿਆ ਬਈ ਹੈ?
ਹਾਂ ਹੋਰ ਬਾਈ ਫਿਰ ਇਸੇ ਸਾਲ ਹੀ ਕਰ ਹੀ ਦਿੰਨੇ ਆ ਮਹਾਂ ਯਾਰ।
ਮੈਂ ਤਾਂ ਇਹ ਹਜੇ ਖੜੋਗੇ, ਮਾਂ ਗਾਹਾਂ ਕਰੋਗੇ ਸੁਸਤ ਤੋਂ ਬਾਅਦ।
ਨਾ ਨਾ ਫਿਰ ਅੱਗੇ ਹੋਰ ਕੰਮ ਕਰਾਂਗੇ ਕੋਈ, ਚਲੋ ਵਧੀਆ ਜਿਹੜਾ ਕੰਮ ਨਿਬੜ ਜੇ ਹਨਾ ਕਰਕੇ ਆ।
ਵਧੀਆ ਗੱਲ ਆ, ਊਂ ਵੀ ਹੁਣ ਤਾਂ ਸਿਆਲ ਵਰਗਾ ਹੀ ਮੌਸਮ ਆ, ਜ਼ਿਆਦਾ ਗਰਮੀ।
ਹਾਂ ਅੱਗੇ ਫਿਰ ਉਹਦੇ ਕੁੜੀ ਦੇ ਪੇਪਰ ਪੂਪਰ ਆ ਜਾਣਗੇ, ਪਹਿਲਾਂ ਕਹਿੰਦੇ ਕਰ ਹੀ ਦਿੰਨੇ ਆ।
ਅੱਛਾ, ਫਿਰ ਜ਼ਿਆਦਾ ਗਰਮੀ ਚ ਔਖਾ ਹੋ ਜਾਂਦਾ, ਠੰਡ 'ਚ ਵੀ ਔਖਾ ਵਾਲਾ,
ਹੂੰ। ਹੋਰ ਬਾਈ। ਹਾਂ ਬਾਹਲੀ ਠੰਡ 'ਚ ਨਾ ਆਪਾਂ ਹੁਣੀ ਰੱਖ ਲਿਆ ਬਸ ਆਹੀ ਕਿ ਨਵੰਬਰ ਦਾ ਹੀ ਹੈਗਾ।
ਹੱਥ ਨਹੀਂ ਖੁੱਲਦੇ।
ਚਲੋ ਵਧੀਆ ਫਿਰ।
ਹਾਂ।
ਹੋਰ ਬਾਈ ਭੂਆ ਠੀਕ ਰਹਿੰਦੇ ਹੁਣ ਤੁਹਾਡੇ ਨਾਲ?
ਬਸ ਠੀਕ ਹੀ ਆ ਬਈ ਬਸ।
ਹੁਣ ਤਾਂ ਨਹੀਂ ਬੋਲੇ?
ਬਸ ਆਈ ਆ ਬਈ, ਹੁਣ ਟਾਈਮ ਪਾਸ ਹੋਈ ਜਾਂਦਾ ਬਸ।
ਚਲੋ ਵਧੀਆ ਗੱਲ ਆ। ਚਲ ਸਿਆਣਾ ਹੋ ਕੇ ਬੰਦਾ ਹੀ ਹੋ ਜਾਂਦਾ ਬਜ਼ੁਰਗ।
ਹਾਂ, ਇਹ ਤਾਂ ਹੈ ਬਈ।
ਉਹਨਾਂ ਨੇ ਕੰਮ ਪਹਿਲਾਂ ਬਾਹਲਾ ਕਰਿਆ, ਹੁਣ ਉਹਨਾਂ ਨੂੰ ਐਂ ਲੱਗਦਾ ਵੀ ਅੱਜ ਕੱਲ੍ਹ ਦੇ ਜਵਾਕ ਕੰਮ ਨਹੀਂ ਕਰਦੇ ਆ।
ਹਾਂ, ਇਹ ਤਾਂ ਹੈ। ਹਾਂ, ਇਹ ਤਾਂ ਹੈ, ਸਹੀ ਗੱਲ ਹੈ ਬਈ।
ਚੱਲ ਬਾਈ ਫਿਰ ਤੁਸੀਂ ਚੁੱਪ ਕਰ ਜਿਆ ਕਰੋ।
ਬਈ ਚੁੱਪ ਹੀ ਆ ਬਸ, ਜਦੋਂ ਆਹ ਬੰਦਾ ਬੋਲਦਾ ਹਨਾ ਉਦੋਂ
ਲੈ ਤੂੰ ਚਾਹ ਪੀ ਲਈ।
ਹਾਂ ਚੱਲ ਕੋਈ ਗੱਲ ਨਹੀਂ,
ਐ ਹੋ ਹੀ ਜਾਂਦਾ।
ਲੈ ਲੈ।
ਲੈ ਲੈ ਆ ਮੰਜਾ ਨਾ ਕਰ ਲਾ ਮਾਂ, ਤੂੰ ਬਹਿ ਜਾ।
ਪੀਓ ਚਾਹ ਚੱਲ।
ਅੱਜ ਤਾਂ ਬਾਹਲੀ ਸੋਹਣਾ ਦਿਨ ਚੜਿਆ ਸੀਗਾ।
ਹੋਰ ਹੁਣ ਕਿਹੜਾ ਰਹਿਣਗੇ ਇਹ, ਭੱਜਣਗੇ ਵੀ ਵਿਆਹ ਦਾ ਕੰਮ ਆ।
ਹੋਰ ਫਿਰ ਗਾਹਾਂ ਵੀ ਜਾਣਾ ਪੈਂਦਾ ਕਾਲੇ ਯਾਰ।
ਫਿਰ ਕੀ ਹੁੰਦਾ, ਇੱਕ ਦਿਨ ਨਾਲ ਕੀ ਹੁੰਦਾ?
ਮੈਂ ਕਿਹਾ ਚੱਲ ਜਾ ਆਈਏ ਮਾਮੀ ਹੋਰਾਂ ਕੋਲੇ ਵੀ ਮਿਲ ਆਈਏ ਨਾਲੇ ਕਾਲ।
ਇੱਕ ਦਿਨ ਨਾਲ ਕੀ ਹੁੰਦਾ ਪੁੱਤ ਫਿਰ?
ਕੋਈ ਨਾ ਕਦੇ ਤੁਹਾਡੇ ਕੋਲੇ ਫੇਰ ਆਵਾਂਗੇ ਅਸੀਂ, ਰਾਤ ਲਾ ਕੇ ਜਾਵਾਂਗੇ।
ਸਾਨੂੰ ਤਾਂ ਰੱਖ ਲੈਂਦੇ ਹੋ,
ਲਾਜ ਤਾਂ ਰਹੀ ਨਹੀਂ ਹੈਗਾ ਨਾ, ਫੇਰ ਆਵਾਂਗੇ ਕਦੇ।
ਹੋਰ
ਮੈਨੂੰ ਤਾਂ ਉਦੋਂ ਧੱਕੇ ਨਾਲ ਰੱਖ ਲਿਆ, ਮੈਂ ਭੱਜ ਭਜਾਈ ਚ ਗਿਆ ਸੀ ਤੇਰੇ ਕੋਲੇ।
ਕੋਈ ਨਾ ਵਿਹਲੇ ਹੋ ਕੇ ਆਵਾਂਗੇ ਤੁਹਾਡੇ ਕੋਲੇ ਵਧੀਆ ਕਦੇ ਨਾ, ਦਿਨ ਜੇ ਲੱਗਣ ਦੇ ਹੁਣ।
ਚੱਲ ਭਾਈ ਵਿਹਲੇ ਵੀ ਹੋ ਜਾਓਗੇ।
ਹੋਰ ਆਹ ਨਿਬੜ ਜੇ ਕੰਮ ਜਿਹਾ, ਚੱਲ ਵਧੀਆ ਲੱਗ
ਚੱਲ ਆ ਨਿਬੜ ਜੂ,
ਹੁਣ ਕੁਛ ਵਿਆਹ ਦਾ ਹੋ ਗਿਆ ਮੰਮੀ।
ਲਗਾ ਕੇ।
ਹੋ ਚਲ ਉਹ ਵੀ ਕਰ।
ਹੋਰ ਤੁਸੀਂ ਠੀਕ ਰਹਿੰਦੇ?
ਹਾਂ, ਠੀਕ ਰਹਿੰਦੀ ਪੁੱਤ ਮੈਂ ਤਾਂ ਵਧੀਆ। ਹੋਰ ਤੇਰੀ ਮੰਮੀ ਠੀਕ ਰਹਿੰਦੀ ਆ ਵਧੀਆ?
ਹਾਂਜੀ, ਵਧੀਆ ਹੈ।
ਹੁਣ ਤਾਂ ਨਹੀਂ ਬੋਲਦੀ ਕੁਛ?
ਬਸ ਠੀਕ ਆ ਮੰਮੀ।
ਚੱਲ ਠੀਕ ਹੀ ਚਾਹੀਦੀ ਭਾਈ, ਆਪ ਚੁੱਪ ਕਰਨਾ ਪੈਂਦਾ ਫਿਰ।
ਹੂੰ।
ਚੱਲ ਬੋਲਣਾ ਕੁਛ ਨਹੀਂ ਹੁੰਦਾ ਐ ਤਾਂ।
ਮਾਮੀ, ਤੁਸੀਂ 2-4 ਦਿਨ ਪਹਿਲਾਂ ਭੇਜ ਦਿਓ ਕਾਲੇ ਬਾਈ ਨੂੰ।
ਨਾ ਕੋਈ ਨਾ ਪੁੱਤ, ਜ਼ਰੂਰ ਤੋਰਾਂਗੇ ਪਹਿਲਾਂ।
ਨਾਲੇ ਤੁਸੀਂ ਵੀ ਆ ਜਿਓ, ਹੋਰ ਸਾਰੇ ਆਇਓ।
ਨਾ ਕੋਈ ਨਾ, ਮੈਂ ਵੀ ਆਊਂ।
ਨਾ ਕੋਈ ਨਹੀਂ, ਆਵਾਂਗੇ ਬਾਈ ਜ਼ਰੂਰ,
ਹੋਰ ਤੁਹਾਡੇ
ਹਾਂ ਕੋਈ ਨਾ,
ਪਹਿਲਾਂ ਆ ਜਾਂਗੇ।
ਨਾਲ ਹੀ ਵਿਆਹ ਗਾ ਵਾ।
ਨਾ ਨਾ, ਨਾਨਕਿਆਂ ਨਾਲ ਹੀ ਹੁੰਦਾ ਹੈ।
ਕੰਮ ਧੰਦਾ ਕਰਾਈ ਕਾਲੇ, ਚੰਗਾ ਆ ਜੀ ਤੂੰ।
ਹਾਂ।
ਨਾ
ਨਾ ਕੋਈ ਨਾ।
ਆ ਜੀ ਹੋਰ।
ਕੋਈ ਨਹੀਂ ਬਾਈ, ਜ਼ਰੂਰ ਆਵਾਂਗੇ। ਹੁਣ ਅਸੀਂ ਤਾਂ ਕਿੱਦਾਂ ਦੀ ਉਡੀਕੀ ਜਾਂਦੇ ਸੀ, ਅਸੀਂ ਤਾਂ ਆਖਿਆ ਲੇਟ ਨਾ ਕਰ ਦੇਣ ਵਿਆਹ ਵਾਲਾ।
ਨਾ ਨਾ ਲੇਟ ਨਹੀਂ ਬਸ ਤੁਸੀਂ।
ਚੱਲ ਵਧੀਆ ਠੰਡ ਹੋ ਗਈ ਸਮਾਂ ਹੁਣ ਤਾਂ, ਪਹਿਲਾਂ ਗਰਮੀ
ਹਾਂ,
ਹੋਰ ਹੋਰ
ਵਾਲੀ ਸੀ, ਲੱਡੂ ਘੱਟ ਖਾਧੇ ਜਾਂਦੇ, ਹੁਣ ਵੱਧ
ਹੋਰ।
ਇਹ ਤਾਂ ਹੈ।
ਖਾਧੇ ਜਾਣਗੇ।
ਹੋਰ ਸਾਨੂੰ ਤਾਂ ਇਹ ਐਤਕੀ ਕੋਈ ਵਿਆਹ ਹੀ ਨਹੀਂ ਆਉਂਦਾ ਦਿੰਦਾ।
ਬਸ ਆ ਗਿਆ ਵਿਆਹ ਤਾਂ, ਤੁਸੀਂ ਕੱਪੜੇ ਕੁੱਪੜੇ ਸਮਿਆ ਲਓ ਕਰਾਂ।
ਹੂੰ।
ਬਸ ਬਣਾਈ ਹੁੰਦੇ ਨੇ ਪੁੱਤ ਕੱਪੜੇ ਦਾ, ਅੱਜ ਕੱਲ੍ਹ ਤੈਨੂੰ ਪਤਾ ਹੀ ਹੈ।
ਹੋਰ ਹੋਰ ਹਾਂ।
ਹੋਰ ਮਾਮੀ, ਹਰਸ਼ ਠੀਕ ਰਹਿੰਦੀ ਹੈ?
ਹਾਂ, ਠੀਕ ਰਹਿੰਦੀ ਹੈ ਪੁੱਤ, ਵਧੀਆ।
ਅਸੀਂ ਤਾਂ ਉੱਥੇ ਵੀ ਜਾਣਾ ਸੀ, ਬਸ ਟਾਈਮ ਹੀ ਨਹੀਂ ਲੱਗਦਾ ਗਾ। ਦੇਖਦੇ ਆਂ ਬਸ ਇੱਕ ਦੋ ਦਿਨਾਂ ਚ ਉਹਨਾਂ ਕੋਲ ਵੀ ਕਾਰਡ ਦੇਣ ਜਾਣਾ ਗਾ।
ਨਹੀਂ ਕੋਈ ਨਹੀਂ ਬਾਈ, ਉਹ ਤਾਂ ਮੈਂ ਲੈ ਆਊਂ, ਅਰਸ਼ ਨੂੰ ਉਰੀ ਲਿਆਉਂਗਾ ਉਦੋਂ ਨੂੰ।
ਅੱਛਾ ਬਈ।
ਹਾਂ ਲੋੜ ਹੀ ਨਹੀਂ ਤੁਹਾਨੂੰ ਖੇਚਲਾ ਕਰਨ ਦੀ, ਹਾਂ ਸਾਡੇ ਨਾਲ ਹੀ ਆ ਜਾਊਗੀ। ਹਾਂ
ਠੀਕ ਹੈ ਠੀਕ ਹੈ।
ਕੋਈ ਨੀ ਬਾਈ ਫਿਰ।
ਲੈ ਆਵਾਂਗੇ ਉਹਨੂੰ ਤਾਂ।
ਲੈ ਆਇਆ ਫਾਇਦਾ ਹੁੰਦਾਗਾ ਖੇਤ ਦੇ ਗਵਾਂਢੀ ਨਾਲ ਬਣਾ ਕੇ ਰੱਖਣ ਦਾ। ਨਹੀਂ ਲੋਕ ਉਹੀ ਮੱਚੀ ਜਾਂਦੇ ਰਹਿੰਦੇ ਨੇ, ਸਾਡੇ ਖੇਤ ਫਲਾਨਾ ਆ ਗਿਆ, ਐ ਹੋ ਗਿਆ, ਵਾਹ ਹੋ ਗਿਆ। ਹੁਣ ਆਹ ਦੇਖ ਲਾ, ਵਿਚਾਰਾ ਕਹਿੰਦਾ ਤੂੰ ਬਹਿ ਜਾ, ਮੈਂ ਆਪੀ ਛਿੱਟਾ ਦੇ ਦਿੰਨਾਗਾ ਜ਼ਮੀਨ ਦਾ। ਲੈ ਕਿੱਡੀ ਕੁ ਵੱਡੀ ਗੱਲ ਆ, ਵਿਚਾਰਾ ਕੰਮ ਹੀ ਕਰਦਾਗਾ, ਕਿ ਮਾੜਾ ਕੰਮ ਤਾਂ ਨਹੀਂ ਕਰਿਆ। ਨਾਲੇ ਸਿਆਣੇ ਬੰਦੇ ਨੂੰ ਤਜਰਬਾ ਹੁੰਦਾ ਛਿੱਟਾ ਦੇਣ ਦਾ। ਨਹੀਂ ਤਾਂ ਮੈਂ ਕਿਤੇ ਵੱਧ ਦੇ ਦਿੰਦਾ, ਕਿਤੇ ਘੱਟ ਦੇ ਦਿੰਦਾ ਛਿੱਟਾ, ਮੈਨੂੰ ਕਿਹੜਾ ਇੰਨਾ ਪਤਾ ਹੈਗਾ ਛਿੱਟਾ ਦੇਣ ਦਾ। ਆ ਦੇ ਵਿਚਾਰਾ ਐ ਉਹ ਕਰਦਾ। ਫਿਰ ਐ ਆ ਨਾ, ਪਿਓ ਦਾ ਲਿਹਾਜੀ ਸੀ ਨਾ, ਫਿਰ ਰੱਖਦਾ, ਮੇਰ ਤਾਂ ਰੱਖਦੀ ਹੈਗਾ ਵੀ ਆਪਣੇ ਮਿੱਤਰ ਦਾ ਮੁੰਡਾ ਹੈਗਾ। ਉਹਦੇ ਨਾਲ ਵਿਚਾਰਾ ਉਹ ਯਾਰ ਰੋਟਾਵੇਟਰ ਦੇ ਪਿੱਛੇ ਪਿੱਛੇ ਛਿੱਟਾ ਦੇਈ ਜਾਂਦਾ ਹੈਗਾ। ਕਹਿੰਦਾ ਤੂੰ ਬੈਠ ਭਤੀਜ ਉਰੇ, ਕਹਿੰਦਾ ਮੈਂ ਦਿੰਨਾ ਛਿੱਟਾ। ਨਹੀਂ ਅੱਜ ਕੱਲ੍ਹ ਵਾਲਾ ਕਹਿ ਦਿੰਦਾ ਕਿਸੇ ਦੇ ਹੋਵੇ ਚਾਹੇ ਨਾ ਹੋਵੇ, ਦੇਖ ਲਾ ਆਪਦੇ ਘਰ ਦੇ ਵਾਂਗੂ ਕਰਦਾ, ਐਂ ਲੱਗਦੀ ਨਹੀਂਗਾ ਵੀ ਕਿ ਮੇਰੀ ਜ਼ਮੀਨ ਛਿੱਟਾ ਦਿੰਦਾ, ਐਂ ਲੱਗ ਰਿਹਾ ਆਪਦੀ ਬੀਜੀ ਜਾਂਦਾ ਹੈਗਾ, ਆਪਦਾ ਕੰਮ ਸਮਝ ਕੇ ਕੰਮ ਕਰ ਰਿਹਾ ਬੰਦਾ। ਨਹੀਂ ਅਗਲਾ ਕੋਈ ਰਾਜੀ ਨਹੀਂ ਅੱਜ ਦੇ ਟਾਈਮ 'ਚ ਤਾਂ ਵੀ ਕਿਸੇ ਦੋ ਮਣ ਦਾਣੇ ਹੋਣ।
ਆ ਇੱਕ ਥੈਲੀ ਹੋਰ ਆ ਚਾਚਾ, ਇੱਕ ਥੈਲੀ ਹੋਰ ਲੈ ਜੀ। ਚੱਲ ਮੈਂ ਲਿਆਉਣਾ ਚੱਕ ਕੇ ਇੱਧਰ, ਇੱਧਰ ਹੀ ਪਾ ਲੈਂਦੇ ਆ। ਆ ਸੀਗੀ, ਲੈ ਮੈਂ ਇੱਧਰ ਲਿਆਵਾਂ। ਚੱਲ ਉਰੀ ਆ ਜੀ ਫਿਰ। ਚੱਲ ਕਹਿੰਦਾ ਉਰੀ ਆ ਜਾਨਾ ਗਾ।
ਕਾਰਡ ਫਿਰ ਅੰਗਰੇਜ਼ੀ 'ਚ ਛਪਾਉਣ ਲੱਗ ਗਏ ਅੱਜ ਕੱਲ੍ਹ ਸਾਰੇ, ਹਨਾ?
ਹੋਰ ਕਾਲੇ ਫਿਰ ਇੱਕ ਤਾਂ ਐਂ ਤੈਨੂੰ ਪਤਾ ਆਪਣੇ ਰਿਸ਼ਤੇਦਾਰ ਸਾਰੇ ਪੜ੍ਹੇ ਲਿਖੇ ਨੇ ਯਾਰ, ਬਾਕੀ ਉਹ ਮੁੰਡੇ ਦਾ ਤੈਨੂੰ ਪਤਾ ਕਹਿੰਦਾ ਅੰਗਰੇਜ਼ੀ 'ਚ ਛਪਾਉਣੇ ਨੇ ਹਨਾ।
ਬਾਹਰ ਹੁਣ ਤਾਂ ਪੰਜਾਬੀ 'ਚ ਤਾਂ ਭੁੱਲ ਹੀ ਗਏ,
ਤਾਂ ਅਗਲਾ ਮੋਬਾਈਲ ਤੇ ਹੀ ਪਾਲਦਾ।
ਹੋਰ ਮਾਸੀ, ਹੋਰ ਮੰਮੀ,
ਹੁਣ ਤਾਂ ਮੇਨ ਮੇਨ ਜਗ੍ਹਾ ਤੇ ਜਾਂਦਾ ਅਗਲਾ।
ਹੋਰ
ਕੋਈ ਨਾ, ਤਾਂ ਪਹਿਲਾਂ ਹੀ ਆ ਜਾਂਗੇ।
ਆ ਜੇ ਆ ਜੇ, ਹੋਰ ਪਹਿਲਾਂ ਹੀ ਕੱਪੜੇ ਕੁੱਪੜੇ ਸਵਾ ਦੇ ਬਸ ਤੁਸੀਂ।
ਅੱਜ ਰੱਖ ਦੇ, ਜੇ ਤੂੰ ਵਿਆਹ ਦਾ ਕੰਮ ਨਾ ਹੁੰਦਾ ਤੈਨੂੰ ਜਾਣ ਨਹੀਂ ਦਿੰਦੇ ਸੀ।
ਨਾ ਨਾ ਰਹਿਣ ਕਿੱਥੇ ਬਾਈ, ਕੋਈ ਨਾ, ਨਹੀਂ ਤਾਂ ਰਹਿਣ ਨੂੰ ਤਾਂ ਜੀ ਬਥੇਰਾ ਕਰਦਾ ਯਾਰ।
ਘਰੇ ਵੀ ਨਹੀਂ ਸਰਦਾ ਜਾਂ ਸ਼ਾਹਾਂ ਰੱਖਿਆ ਹੋਵੇ ਘਰੇ ਨਾ ਬੜਾ ਔਖਾ ਹੋ ਜਾਂਦਾ।
ਉਹ ਤਾਂ ਫਿਰ ਤੈਨੂੰ ਪਤਾ ਆਪਦੀ ਨਹੀਂ ਬਾਲਾਂ ਬੂਲਾਂ ਦਾ ਗਾ, ਕਿਤੇ ਕੱਪੜੇ ਬਾਗੇ ਲੈਣਾ, ਹੁਣ ਸਾਰਾ ਕਰਨਾ ਮੈਨੂੰ ਪੈਂਦਾ ਤੈਨੂੰ ਪਤਾ ਕੰਮ ਧੰਦਾ ਹੈਂ, ਵਿਆਹ ਵਾਲੇ ਦਾ ਤਾਂ ਫਿਰ ਤੈਨੂੰ ਪਤਾ ਉਧਰ ਹੀ ਨਹੀਂ
ਹਾਂ ਸਹੀ ਗੱਲ ਆ, ਤਿਆਰੀ ਬਾਹਲੀ ਵੱਡੀ ਅੱਜ ਕੱਲ੍ਹ ਤਾਂ, ਅੱਜ ਕੱਲ੍ਹ ਤਾਂ ਬਾਹਲੀ ਵੱਡੀ ਤਿਆਰੀ ਆ।
ਚੱਲ ਇੰਨੀ ਹਾਜ਼ਰੀ
ਨਿਬੜਦਾ।
ਸਹੀ,
ਦਾ ਲਾਗੇ ਬਹੁਤ ਹੈ।
ਹੋਰ ਮੈਂ
ਚੱਲ ਬਹੁਤ ਹੀ ਸ਼ਾਬਾਸ਼ ਏ ਬਾਈ।
ਠੀਕ ਆ ਬਾਈ, ਹੈਂ ਗੱਲ ਠੀਕ ਆ ਮੰਮੀ।
ਚੰਗਾ ਬਾਈ, ਧੰਨਵਾਦ। ਠੀਕ ਨਾ ਠੀਕ, ਜ਼ਰੂਰ ਆਵਾਂਗੇ।
ਚੰਗਾ ਪੁੱਤ।
ਹੈਂ
ਹੋਰ ਆ ਜਾਇਓ ਜ਼ਰੂਰ।
ਉਹ ਦੇਤਾ ਸੀ ਮਾਂ ਪੈਸੇ ਪੂਸੇ ਹੈ ਫੜਾਤੇ ਸੀ?
ਦਿੰਨੀ ਦੇ ਤੇ
ਚੱਲ ਇਹਨਾਂ ਦਾ ਵੀ ਨਿਬੜ ਗਿਆ ਕਾਰਡ ਵਾਲਾ ਆਪਣਾ, ਹੁਣ ਅੱਗੇ ਦੇਖਦੇ ਹਾਂ ਹਨਾ।
ਠੀਕ ਹੈ, ਚੱਲ ਵਧੀਆ ਕਰਿਆ, ਮੇਰੇ ਤਾਂ ਧਿਆਨ ਚ ਨਹੀਂ ਰਿਹਾ ਹੈ, ਜੇ ਪਹਿਲਾਂ ਫੋਨ ਹੀ ਨਹੀਂ ਕਰਿਆ, ਨਹੀਂ ਤਾਂ ਕੱਪੜਾ ਲੀੜਾ ਕੋਈ ਲਿਆ ਕੇ ਰੱਖਦੇ ਹਨਾ।
ਨਾ ਦੇ ਦੇ।
ਚਲ ਹਰਸ਼ ਨੂੰ ਵੀ ਇਹੀ ਦੇ।
ਚਲ ਪੈਸੇ ਵੀ ਉਹੀ ਗੱਲ ਹੈ।
ਹਾਂ ਇੱਕੋ ਹੀ ਗੱਲ ਆ, ਪੈਸੇ ਸਮਾਂ ਦੀ ਕੰਮ ਆ ਜਾਂਦੇ ਆ, ਕੱਪੜਾ
ਹੋਰ।
ਹੋਰ ਕੰਮ ਆ ਜਾਂਦੇ, ਪਸੰਦ ਹੀ ਨਹੀਂ ਆਉਂਦੇ।
ਲੀੜਾ ਬੁੜੀਆਂ ਸਮਾਉਂਦੀਆਂ ਨਹੀਂ, ਗਾਹਾਂ ਦੀ ਗਾਹਾਂ ਦੇ ਦਿੰਦੀਆਂ ਨੇ। ਸਹੀ ਗੱਲ ਆ। ਕੀ ਹਾਲ ਆ ਸੰਦੀਪ?
ਠੀਕ ਹੈ, ਠੀਕ ਹੈ ਕਾਲੇ, ਹੋਰ ਤੂੰ ਸੁਣਾ, ਠੀਕ ਠਾਕ ਹੈ?
ਕਹਿ ਕਦੇ ਲਊ ਝੋਨਾ ਹਜੇ?
ਝੋਨਾ ਕੁਛ ਤਾਂ ਆ ਵੀ ਰਿਹਾ, ਚਾਹੇ ਕੱਲ ਨੂੰ ਵੱਢ ਲੈ, ਕੁਛ ਅਜੇ ਲੈ ਜੂ ਕਾਲੇ, 10 ਕੁ ਦਿਨ ਵੀ ਲੈ ਜੂ, ਕੋਈ 15 ਲੈ ਜੂ, ਇਹੋ ਜਿਹਾ ਕੁਛ ਹੀ ਹੈ।
ਇਹ ਆਏ ਆ ਗੱਲ, ਮੇਰੀ ਗੱਲ ਸੁਣ, ਜਿਹੜਾ ਉੱਤੋਂ ਜੇ ਆਪਾਂ ਨੂੰ ਐ ਲੱਗਦਾ ਵੀ ਆ ਗਿਆ ਝੋਨਾ ਹਨਾ, ਵਿੱਚ ਗਿੱਲ ਵਾਲੀ ਆ, ਬਕਚਰ ਜਿਹਾ ਨਹੀਂ ਆਉਂਦਾ ਉੱਥੇ, ਕਾਹਲੀ ਨਾ ਕਰੀ।
ਹੂੰ ਹਾਂ, ਗਿੱਲ ਤਾਂ ਆਇਆ ਨਾ ਐਤਕੀ, ਕੁਛ ਤਾਂ ਮੀਂਹ ਜ਼ਿਆਦੇ ਪੈ ਗਏ ਤੇ ਕੁਛ ਆਪਾਂ ਐਂ ਲਾ ਲਾ ਪਾਣੀ ਵੀ ਲਾਈ ਗਏ। ਹਜੇ ਮੈਨੂੰ 4-5 ਦਿਨ ਹੋਏ ਨੇ ਸਾਰਾ ਪਾਣੀ ਲਾਏ ਨੂੰ ਲਾਸਟ।
ਫੇਰ
ਪਰ ਐਂ ਸੀ ਨਾ, ਉੱਤੋਂ ਹਰੀ ਦਿਖੀ ਜਾਂਦੀ ਸੀ, ਉਹੀ ਗੱਲ ਵੀ ਹਜੇ ਕਿਹੜਾ ਆਊਗੀ ਇਹ ਆ, ਹੁਣ ਧੁੱਪ ਕਾਰਨ ਦਿਨਾਂ ਚ ਹੀ ਆ ਗਈ
ਜਦੋਂ ਹੁਣ ਆਪਾਂ ਇੰਨੇ ਮਹੀਨਿਆਂ ਦੇ ਸੇਵਾ ਕਰੀ ਜਾਂਦੇ ਆ ਹਨਾ, ਹੁਣ ਵੱਢਣ ਪਿੱਛੇ ਪਤਾ ਕੀ ਆ, ਕਾਹਲੀ ਕਰ ਜਾਂਦੇ ਆ ਥੋੜੀ ਜਿਹੀ ਆਪਾਂ। ਮੰਡੀ 'ਚ ਕੁਛ ਨਹੀਂ ਰਹਿੰਦਾ, ਗਿੱਲੀ ਵੜਾ ਕੇ ਜਦੋਂ ਉਹ ਫੇਰੀ ਜਾਂਦੇ ਆ ਉੱਥੇ ਖੱਬਲ ਰੋਲ ਜੇ, ਕੁਛ ਨਹੀਂ ਰਹਿੰਦਾ ਇਹ 'ਚ।
ਕਾਲੀ। ਇਹ ਤਾਂ ਤੇਰੀ ਗੱਲ ਸਿਆਣੀ ਐ, ਪਰ ਹੁਣ ਖੇਤ 'ਚ ਵੀ ਫਸਲ ਰੁਲਦੀ ਨਹੀਂ ਦੇਖੀ ਜਾਂਦੀ। ਕੁਛ ਤਾਂ ਚੱਕਰ ਪਤਾ ਕੀ ਪੈਂਦਾ ਨਾ, ਆਪਣੇ ਪਿੱਛੋਂ ਜਾ ਕੇ ਜਿਹੜਾ ਤੇਲਾ ਅਟੈਕ ਕਰਦਾ ਨਾ, ਉਹ ਤੇਲੇ ਕਰਕੇ ਜੀਰੀ ਡਿੱਗ ਜਾਂਦੀ ਹੈ ਛੇਤੀ।
ਹਾਂ
ਅਗਲੇ ਨੂੰ ਐ ਹੁੰਦਾ ਵੀ ਹਜੇ ਖੜੀ ਹੈ, ਮਾੜੀ ਮੋਟੀ ਵੱਢ ਲਈਏ, ਡਿੱਗੀ ਹੋਈ ਦਾ ਥੱਲੇ ਕੇਰ ਬਹੁਤ 10 ਮਣ ਕਿੱਲੇ ਦਾ ਘਟ ਜਾਂਦਾ ਘੱਟੋ ਘੱਟ।
ਸਹੀ ਗੱਲ, ਬਾਹਲਾ ਜ਼ਿਆਦਾ। ਨਾਲੇ ਮੇਰੇ ਤਾਂ ਹੋਰ ਆਈ ਸੀ ਯਾਰ ਗੱਲ ਦਿਮਾਗ 'ਚ, ਭੁੱਲ ਗਿਆ, ਤੈਨੂੰ ਫੋਨ ਵੀ ਲਾਇਆ ਸੀ ਮੈਂ।
ਕੀ?
ਹਾਂ ਸੱਚ, ਉਹ ਇੱਕ ਮੁੰਡਾ ਆਇਆ ਸੀ ਇੱਥੇ ਆਪਣੇ ਰੀਡਿੰਗ ਜਿਹਨਾਂ ਨੂੰ ਬਿੱਲ ਜੇ ਨਹੀਂ ਕੱਢਦੇ ਹੁੰਦੇ, ਤੇ ਉਹ ਮੈਨੂੰ ਲੱਗਦਾ ਹਾਂ ਆਇਆ ਸੀ, ਤੁਹਾਡੇ ਵੀ ਕੱਢ ਕੇ ਗਿਆ ਨਾ?
ਅੱਛਾ ਅੱਛਾ, ਹਾਂ, ਰੀਡਿੰਗ ਲੈਣ ਆਉਂਦੇ ਨੇ। ਹਾਂ, ਆਪਣੀ ਵੀ ਆਇਆ ਸੀ।
ਹਾਂ, ਉਹਦਾ ਨਾਮ ਹੈ ਕਪਤਾਨ ਹੀ ਆ।
ਅੱਛਾ, ਕਪਤਾਨ, ਉਹਦੀ ਗੱਲ ਕਰਦਾ ਤੂੰ, ਠੀਕ ਹੈ।
ਹਾਂ, ਕਿੱਥੋਂ ਆ ਮੁੰਡਾ ਉਹ?
ਹਾਂ ਹਾਂ, ਉਹਦਾ ਟਾਲੀਆਂ ਦਾ ਮੁੰਡਾ ਹੈ।
ਹਾਂ ਚਟਾਲੀਆਂ ਦਾ, ਆਪਣੇ ਨਾਲ ਹੀ ਆ।
ਉਹਦਾ ਆਪਣਾ ਬੇਲੀ ਆ ਪੂਰਾ, ਉਹਦਾ ਖਾਂਦੇ ਪੀਂਦੇ ਆ ਵਧੀਆ ਉਹਦੇ ਨਾਲ ਦਾ ਯਾਰ, ਘਰ ਵਾਲੀ ਗੱਲ ਹੈ ਆਪਣੀ, ਆਉਂਦਾ ਜਾਂਦਾ ਵਧੀਆ ਚੰਗੀ ਤਰ੍ਹਾਂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਅੱਛਾ ਜੀ, ਫਿਰ ਤਾਂ ਗੱਲ ਬਣ ਗਈ ਆਪਣੀ। ਉਹ ਪ੍ਰਾਹੁਣਚਾਰੀ ਵਾਲੀ, ਉਹਦੀ ਸਾਲੀ ਵਿਆਹੀ ਆ ਉੱਥੇ।
ਕਿਉਂ, ਕਿਵੇਂ, ਕੋਈ ਦਿੱਕਤ ਹੈ ਕੋਈ?
ਅੱਛਾ
ਆਪਣੀ ਅਰਸ਼ ਕੋਲੇ ਉੱਥੇ ਪਿੰਡ ਮਲ ਸਿੰਘ ਵਾਲੇ, ਉਹ ਵਿਆਹੀ ਆ ਉਹਦੀ ਸਾਲੀ, ਵੀ ਉਹਦੇ ਰਾਹੀਂ ਆਪਾਂ ਨੂੰ ਪ੍ਰੂਫ ਮਿਲ ਸਕਦਾ ਜਿਹੜਾ ਆਪਾਂ ਨੇ ਉਹ ਕੰਮ ਕਰਨਾ ਉਹਨਾਂ ਦਾ।
ਅੱਛਾ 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 ਅੱਛਾ। ਹਾਂ, ਉਹ ਇਹ ਤੇਰੇ ਵਾਲੀ ਗੱਲ ਸਹੀ ਹੈ ਹਨਾ, ਕਰੀਏ ਫਿਰ ਤਾਂ ਆਪਾਂ ਉਹਦੇ ਨਾਲ ਤਾਂ।
ਉਹ ਵਿੜਕ ਦੇ ਸਕਦੇ ਆਪਾਂ ਨੂੰ ਇਸ ਗੱਲ ਦੀ।
ਵਿੜਕ ਗਿਆ, ਉਹ ਤਾਂ ਸਾਰਾ ਕੁਝ ਹੀ ਦੇਣਗੇ, ਕਿਉਂ ਫਿਕਰ ਮੰਨਦਾ ਤੂੰ?
ਹੈਂ, ਹਾਂ, ਉਹਦੀ ਸਕੀ ਸਾਲੀ ਆ ਮੈਨੂੰ ਲੱਗਦਾ ਉੱਥੇ।
ਫਿਰ ਤੂੰ ਪਹਿਲਾਂ ਨਾ ਆਹ ਗੱਲ ਦੱਸੀ ਪਤੰਦਰਾ, ਇਹ ਤਾਂ ਮੇਰੇ ਤਾਂ ਦਿਮਾਗ 'ਚ ਨਹੀਂ।
ਮੈਂ ਧਿਆਨ ਚੋਂ ਨਿਕਲ ਗਈ ਬਸ।
ਉਹ ਤਾਂ ਆਪਣਾ ਵਧੀਆ ਪੱਗ ਵੱਟ ਯਾਰ ਹੈ, ਕੋਈ ਚੱਕਰ ਨਹੀਂ ਹੁੰਦਾ ਜੇ ਆਪਾਂ ਕਹਿ ਦਈਏ ਇੱਥੇ ਆਪਣੇ ਨਾਲ ਖੜੂਗਾ।
ਅੱਛਾ,
ਆ ਪਿੱਛੇ ਹਟਣ ਵਾਲਾ ਬੰਦਾ ਨਹੀਂ ਹੈਗਾ ਉਹ। ਜੋ ਜਿੰਨੀ ਵੀ ਕੁਝ ਕਹਿ ਦਈਏ ਆਪਾਂ ਨੂੰ, ਸਾਨੂੰ ਆਹ ਪ੍ਰੂਫ ਚਾਹੀਦਾ, ਜਿਹੜੇ ਹੱਦ ਤੱਕ ਮਰਜ਼ੀ ਜਾਣਾ ਪਵੇ ਉਹ ਜਾਊਗਾ, ਆਪਾਂ ਨੂੰ ਕਰਕੇ ਦੇਊ, ਇਹੋ ਜਿਹੀ ਗੱਲ ਨਹੀਂ।
ਠੀਕ ਹੈ। ਹੂੰ। ਇਹ ਤਾਂ ਚਾਹ ਪਾਣੀ ਪੀ ਕੇ ਗਿਆ ਮੇਰੇ ਕੋਲੇ, ਬੰਦਾ ਵਧੀਆ ਲੱਗਿਆ ਮੈਨੂੰ, ਵਧੀਆ ਗੱਲਾਂ ਕਰੀਆਂ।
ਗੁੱਡ ਬੰਦਾ ਹੈ, ਪੂਰਾ ਗੁੱਡ ਬੰਦਾ, ਇਹ ਜਿਹੀ ਗੱਲ
ਚੱਲ ਫਿਰ ਸੰਦੀਪ, ਆਪਾਂ ਕਰਾਂਗੇ ਗੱਲ ਉਹਦੇ ਨਾਲ,
ਕੋਈ ਗੱਲ ਨਹੀਂ, ਕਰ ਲਾਂਗੇ।
ਬਹਿ ਕੇ ਗੱਲ ਕਰਾਂਗੇ। ਮੈਂ ਵਿਆਹ ਜਾਵਾਂ ਮਾਮੇ ਦੇ, ਉਹਦਾ ਮੁੰਡੇ ਦਾ ਵਿਆਹ ਆ ਰਿਹਾ ਹੈਗਾ, ਭੂਆ ਦੇ ਦਾ, ਭੂਆ ਦੇ ਦਾ।
ਅੱਛਾ ਚੱਲ ਲੱਡੂਆਂ ਚ ਫਿਰ ਤਾਂ ਤੂੰ ਪੰਜੇ ਘਿਓ ਚ ਨੇ ਐਂ ਕਹਿ।
ਹਾਂ, ਬੈਠ ਵਗ ਚੱਲ, ਪੈਲਸ ਚ ਆ ਜੀ।
ਕਿੱਥੇ ਜਾਇਆ ਜਾਂਦਾ ਹੁਣ ਤੈਨੂੰ ਪਤਾ ਜੀਰੀ ਦਾ ਕੰਮ ਵੀ ਆ, ਵੱਢਣ ਵਾਲੀ ਆ, ਕੁਛ ਉਲਝਿਆ ਪਿਆ ਕੰਮ, ਲੋਟ ਨਹੀਂ ਆਉਣਾ।
ਹੈਂ ਹੈਂ, ਜਾਗੋ ਜੁਗਾ ਦਾ ਕਿਹੜਾ ਜੀ, ਜਾਗੋ ਤੇ ਚੱਲਣਾ ਤਾਂ ਆਵਾ। ਚੱਲ ਭਾਈ।
ਨਾ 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 ਨਾ, ਤੂੰ ਜਾ, ਕੋਈ ਨਹੀਂ, ਤੂੰ ਵਗ ਗਿਆ ਕਿ ਮੈਂ ਵਗ ਗਿਆ, ਕੋਈ ਗੱਲ ਹੈ।
ਹੈਂ,
ਤੇ ਉਹਦੇ ਵਾਲੀ ਗੱਲ ਕੋਈ ਨਹੀਂ, ਉਹ ਵੀ ਇੱਕ ਦੋ ਦਿਨ ਲਾਊਗਾ ਰੀਡਿੰਗ ਕੱਢਣ ਨੂੰ, ਹੋਰ ਵੀ ਦੁੱਖ ਤੋਂ ਬਣਾਇਆ ਜਾਂਦਾ ਹੁੰਦਾ ਨਾ ਉਹ। ਉਦੋਂ ਬਾਅਦ ਜਦੋਂ ਫ੍ਰੀ ਹੋ ਗਿਆ ਜਮਾ ਉਹ, ਤਾਂ ਆਪਾਂ ਉਹਨੂੰ ਬੁਲਾ ਲਾਂਗੇ, ਇੱਥੇ ਬੁਲਾ ਲਾਂਗੇ, ਕੋਈ ਚੱਕਰ ਨਹੀਂ, ਆ ਜਾਊਗਾ ਉਹ।
ਹਾਂ, ਬਾ ਮੈਂ ਵਿਆਹ ਜਾ। ਠੀਕ ਹੈ,
ਤੇ ਉਹਨੂੰ ਆਪਾਂ ਜਿਹੜਾ ਵੀ ਕੁਛ ਅੱਗੇ ਦੀ ਕਹਿਣਾ ਹੋਊਗਾ ਸਾਰਾ ਉਦੋਂ ਹੀ ਦੱਸਾਂਗੇ ਨਾਲ ਦੀ ਨਾਲ ਹੀ। ਫੋਨ ਤੇ ਉਹ ਗੱਲ ਨਹੀਂ ਬਣਦੀ ਜਿਹੜੀ ਕੋਲੇ ਬੁਲਾ ਕੇ ਬਣੂਗੀ।
ਠੀਕ ਹੈ,
ਠੀਕ ਹੈ, ਹਾਂ ਚੱਲ ਚੰਗਾ ਫਿਰ, ਠੀਕ ਹੈ।
ਸਹੀ ਗੱਲ ਆ ਤੇਰੀ। ਠੀਕ ਹੈ, ਚੱਲ ਚੰਗਾ ਫਿਰ, ਚੰਗਾ।